ਨਮਸਕਾਰ, ਦੇਸ਼ ਦੁਨੀਆ DDPunjabi ਦੇਖ ਰਹੇ ਸਾਰੇ ਦਰਸ਼ਕਾਂ ਦਾ ਸਵਾਗਤ। ਮੈਂ ਹਾਂ ਸ਼ੰਮੀ ਡਾਵਰਾ, ਤੁਸੀਂ ਦੇਖ ਰਹੇ ਹੋ ਪ੍ਰੋਗਰਾਮ ਅੱਜ ਦੀ ਚਰਚਾ। ਦੋਸਤੋ, ਅੱਜ ਅਸੀਂ ਇਸ ਮੰਚ ਤੇ ਚਰਚਾ ਕਰਨੀ ਹੈ ਸੱਚਮੁੱਚ ਜਿਹੜੀ ਹੱਦਾਂ ਸਰਹੱਦਾਂ ਤੋਂ ਪਾਰ ਤੱਕ ਜਾਂਦੀ ਹੈ। ਅਸੀਂ ਚਰਚਾ ਕਰਨੀ ਹੈ ਦੇਸ਼ ਦੀ। ਕੋਈ ਵੀ ਵਿਸ਼ਾ ਹੁੰਦਾ ਹੈ, ਕੋਈ ਵੀ ਗੱਲਬਾਤ ਹੁੰਦੀ ਹੈ, ਅਗਰ ਉਹ ਪਬਲਿਕ 'ਚ ਆ ਕੇ ਇੱਕ ਵਿਸ਼ਾ ਬਣਦੀ ਹੈ ਤਾਂ ਸਾਡੇ ਇਸ ਮੰਚ ਤੇ ਵੀ ਉਹ ਚਰਚਾ ਦਾ ਵਿਸ਼ਾ ਜ਼ਰੂਰ ਬਣਦੀ ਹੈ। ਤੇ ਅੱਜ ਹੱਦਾਂ ਸਰਹੱਦਾਂ ਤੋਂ ਪਾਰ ਤੱਕ ਇੱਕ ਦਿਹਾੜਾ ਮਨਾਇਆ ਜਾ ਰਿਹਾ ਹੈ, ਉਹ ਦਿਹਾੜਾ ਹੈ ਕੌਮਾਂਤਰੀ ਮਾਨਵ ਇਕਜੁੱਟਤਾ ਦਿਵਸ। ਦੋਸਤੋ, ਕਿਉਂਕਿ ਇਹ ਉਹ ਦਿਵਸ ਹੈ ਜਿਸ ਦਿਵਸ ਨੂੰ ਅਸੀਂ ਗਰੀਬੀ ਉਨਮੂਲਨ ਦੇ ਲਈ, ਅਸੀਂ ਸਾਖਰਤਾ ਦੇ ਲਈ, ਅਸੀਂ ਇਕਜੁੱਟ ਹੋਣ ਦੇ ਲਈ ਜਾਂ ਅਸੀਂ ਆਪਸੀ ਭਰੋਸੇ ਤੇ ਸਹਿਮਤੀ ਦੇ ਲਈ ਇੱਕ ਅਜਿਹਾ ਦਿਨ ਮਨਾਉਂਦੇ ਹਾਂ, ਇੱਕ ਅਜਿਹੀ ਮਕਸਦ ਨੂੰ ਅੱਗੇ ਲੈ ਕੇ ਆਉਂਦੇ ਹਾਂ ਜਿਸ ਨਾਲ ਪੂਰਾ ਵਿਸ਼ਵ ਇੱਕ ਲੜੀ ਦੇ ਵਿੱਚ ਪਰੋਇਆ ਜਾ ਸਕੇ। ਕਿਤੇ ਵੀ ਕੋਈ ਨਾ ਕੋਈ ਆਪਦਾ ਆਉਂਦੀ ਹੈ, ਅਸੀਂ ਉੱਥੇ ਫਟ ਸਹਾਇਤਾ ਲੈ ਕੇ ਪੁੱਜ ਜਾਂਦੇ ਹਾਂ। ਅਸੀਂ ਨਹੀਂ, ਸਾਡੇ ਮੁਲਕ ਦੇ ਵਿੱਚ ਵੀ ਅਗਰ ਕੁਝ ਅਜਿਹਾ ਆਉਂਦਾ ਹੈ ਤਾਂ ਬਾਹਰ ਦੇ ਬਹੁਤ ਸਾਰੇ ਮੁਲਕਾਂ ਤੋਂ ਆਉਂਦੀ ਹੈ। ਜਦੋਂ ਸਾਡੇ ਪਰਿਵਾਰ ਦੇ ਵਿੱਚ, ਸਾਡੇ ਮੁਹੱਲੇ ਦੇ ਵਿੱਚ, ਸਾਡੇ ਆਪਣੇ ਸ਼ਹਿਰ ਦੇ ਵਿੱਚ ਕੋਈ ਇਸ ਤਰ੍ਹਾਂ ਦੀ ਚੀਜ਼ ਹੁੰਦੀ ਹੈ ਤਾਂ ਵੀ ਅਸੀਂ ਉਸ ਨੂੰ ਇਕਜੁੱਟ ਹੋ ਕੇ, ਚਾਹੇ ਉਹ ਤਿਉਹਾਰ ਹੋਣ ਜਾਂ ਕੋਈ ਆਪਦਾ ਹੋਵੇ, ਅਸੀਂ ਉਸ ਨੂੰ ਆਪਦਾ ਦਾ ਸਾਹਮਣਾ ਵੀ ਕਰਦੇ ਹਾਂ ਤੇ ਤਿਉਹਾਰਾਂ ਨੂੰ ਮਨਾਉਂਦੇ ਵੀ ਹਾਂ। ਅੱਜ ਸਾਨੂੰ ਇਹ ਦਿਵਸ ਉਹੀ ਯਾਦ ਕਰਾਉਂਦਾ ਹੈ। ਅੱਜ ਅਸੀਂ ਇਸ ਦਿਵਸ ਨੂੰ ਮਨਾਉਣ ਦੇ ਲਈ, ਇਸ ਦੇ ਉਦੇਸ਼ਾਂ ਨੂੰ, ਇਸ ਦੇ ਮੰਤਵ ਲਈ, ਇਸ ਲਈ ਪ੍ਰਾਪਤੀਆਂ ਦੇ ਲਈ, ਇਸ ਦੀਆਂ ਚੁਣੌਤੀਆਂ ਦੇ ਲਈ ਚਰਚਾ ਕਰਨੀ ਹੈ ਆਪਣੇ ਇਸ ਮੰਚ ਤੋਂ। ਤੇ ਜਿਨ੍ਹਾਂ ਦੇ ਨਾਲ ਅਸੀਂ ਚਰਚਾ ਕਰਨੀ ਹੈ, ਸਭ ਤੋਂ ਪਹਿਲਾਂ ਉਹਨਾਂ ਨਾਲ ਤੁਹਾਡੀ ਮੈਂ ਮੁਲਾਕਾਤ ਕਰਾਦਾ। ਮੇਰੇ ਬਿਲਕੁਲ ਨਾਲ ਬੈਠੇ ਨੇ doctor Surinder Kaur Narula. Doctor Surinder Kaur Narula retired associate professor ਹਨ ਔਰ ਬਹੁਤ ਵੱਡੇ ਲੇਖਕ ਹਨ। ਕਈ ਕਿਤਾਬਾਂ ਇਹਨਾਂ ਦੀਆਂ ਲਿਖੀਆਂ ਹੋਈਆਂ ਨੇ ਇਸ ਵਿਸ਼ੇ ਦੇ ਉੱਤੇ ਔਰ ਮਾਰਕੀਟ ਦੇ ਵਿੱਚ ਬੱਚੇ ਵੀ ਪੜ੍ਹਦੇ ਨੇ, ਸਟੂਡੈਂਟ ਵੀ ਪੜ੍ਹਦੇ ਨੇ, ਅਸੀਂ ਤੁਸੀਂ ਵੀ ਪੜ੍ਹਦੇ ਹੋ, ਤੇ ਨਾਲ ਦੀ ਨਾਲ ਇਹ ਬਹੁਤ ਵਧੀਆ ਸੋਸ਼ਲ ਵਰਕਰ ਦੇ ਤੌਰ ਤੇ ਵੀ ਕੰਮ ਕਰ ਰਹੇ ਨੇ। ਸਭ ਤੋਂ ਪਹਿਲਾਂ ਮੈਡਮ ਨਰੂਲਾ, ਤੁਹਾਡਾ ਸਵਾਗਤ।
ਸ਼ੁਕਰੀਆ ਜੀ।
ਦੂਸਰੇ ਸਾਡੇ ਮਾਹਿਰ ਨੇ ਡਾਕਟਰ ਨੀਰਜਾ ਢੀਂਗਰਾ। ਡਾਕਟਰ ਨੀਰਜਾ ਢੀਂਗਰਾ ਪ੍ਰਿੰਸੀਪਲ ਨੇ APJ College of Fine Arts Jalandhar ਦੇ ਵਿੱਚ, ਤੇ ਕਿਉਂਕਿ ਪ੍ਰਿੰਸੀਪਲ ਹੋਣ ਦੇ ਨਾਤੇ ਬਹੁਤ ਕੁਝ ਅਜਿਹਾ ਜਾਣਦੇ ਵੀ ਹੋਣਗੇ, ਕਰਦੇ ਵੀ ਹੋਣਗੇ, ਕਿਉਂਕਿ ਪ੍ਰਿੰਸੀਪਲ ਇੱਕ ਅਜਿਹੀ ਚੀਜ਼ ਹੁੰਦੀ ਹੈ ਜਿਸ ਨੇ ਆਪਣੇ ਆਪ ਦੇ ਵਿੱਚ ਇੱਕ ਮਾਲਾ ਪਰੋਣੀ ਹੁੰਦੀ ਹੈ। ਬਹੁਤ ਸਾਰੇ ਬੱਚੇ ਅੱਜ ਇਹਨਾਂ ਦੇ ਪੜ੍ਹਾਏ, ਇਹਨਾਂ ਦੇ ਲਿਖਾਏ ਹੋਏ ਕਿਤੇ ਨਾ ਕਿਤੇ ਅੱਜ ਨਾਮਨਾ ਖੱਟ ਰਹੇ ਹੋਣਗੇ। ਤੇ ਇਹ ਨਾਲ ਦੀ ਨਾਲ ਐਨਵਾਇਰਮੈਂਟਲ ਨੇ ਔਰ ਵਾਤਾਵਰਣ ਦੇ ਉੱਤੇ ਬਹੁਤ ਵਧੀਆ ਕੰਮ ਕਰਦੇ ਨੇ, ਕਈ ਬੁੱਕਸ ਲਿਖ ਚੁੱਕੇ ਨੇ ਤੇ ਅੱਜ ਸਾਨੂੰ ਇਸ ਵਿਸ਼ੇ ਦੇ ਉੱਤੇ ਆ ਕੇ ਆਪਣੀ ਰਾਏ ਦੇਣ ਦੇ ਲਈ ਸਟੂਡੀਓ ਦੇ ਵਿੱਚ ਪੁੱਜੇ ਹੋਏ ਨੇ। ਤੁਹਾਡਾ ਵੀ ਮੈਡਮ ਨਰੂਲਾ ਬਹੁਤ ਬਹੁਤ ਸਵਾਗਤ ਹੈ ਜੀ।
ਦੋਸਤੋ, ਕਿਉਂਕਿ ਵਿਸ਼ਾ ਸਾਡਾ ਤੁਹਾਡਾ ਸਭ ਦਾ ਹੈ, ਸਾਡੇ ਤੁਹਾਡੇ ਨਾਲ ਜੁੜਿਆ ਹੋਇਆ ਹੈ, ਤੇ ਇਸ ਵਿਸ਼ੇ ਦੇ ਅੰਤ ਤੱਕ ਦੇਖਣਾ, ਤੁਸੀਂ ਸੱਚਮੁੱਚ ਕਹੋਗੇ ਕਿ ਅੱਜ ਅਸੀਂ ਸਹੀ ਮਾਇਨੇ ਦੇ ਵਿੱਚ ਇੱਕ ਅਜਿਹੇ ਵਿਸ਼ੇ ਨੂੰ ਚੁਣ ਕੇ ਤੁਹਾਡੇ ਰੂਬਰੂ ਲੈ ਕੇ ਆਏ ਹਾਂ ਜਿਸ ਦੇ ਵਿੱਚ ਤੁਹਾਨੂੰ ਬਹੁਤ ਕੁਝ ਸੁਣਨ ਨੂੰ, ਬਹੁਤ ਕੁਝ ਦੇਖਣ ਨੂੰ, ਬਹੁਤ ਕੁਝ ਅਜਿਹਾ ਮਿਲੇਗਾ ਜਿਸ ਨੂੰ ਸੁਣ ਕੇ ਵੀ ਤੁਸੀਂ ਆਸ਼ਾਸ਼ ਕਰ ਉੱਠੋਗੇ। ਮੈਡਮ, ਮੈਂ ਤੁਹਾਡੇ ਕੋਲੋਂ ਸਭ ਤੋਂ ਪਹਿਲਾਂ ਸ਼ੁਰੂ ਕਰਨਾ ਚਾਹੁੰਦਾ, ਡਾਕਟਰ ਸੁਰਿੰਦਰ ਕੌਰ ਨਰੂਲਾ ਜੀ, ਵੀ ਇਹ ਕੀ ਹੈ ਇਹ ਜਿਹੜਾ ਅੱਜ ਦਾ ਦਿਹਾੜਾ ਕੌਮਾਂਤਰੀ ਮਾਨਵ ਇਕਜੁੱਟਤਾ ਦਿਵਸ ਕਿਉਂ ਮਨਾਇਆ ਜਾਂਦਾ?
ਇਸ ਲਈ ਮਨਾਇਆ ਜਾਂਦਾ ਹੈ ਕਿ ਅਸੀਂ ਸਾਰੇ ਇਕਜੁੱਟ ਹੋ ਕੇ, ਇਕੱਠੇ ਹੋ ਕੇ ਸਾਰੀ ਮਾਨਵਤਾ ਲਈ ਕੁਝ ਕਰ ਸਕੀਏ।
ਜੀ
ਸਾਲ 2005 ਤੋਂ ਇਸ ਦੀ ਸ਼ੁਰੂਆਤ ਹੋਈ, ਕਿਉਂਕਿ ਸਾਰੇ ਸੰਸਾਰ ਵਿੱਚ ਹੀ ਸਾਡੇ ਕੋਲ ਜਾਤ ਪਾਤ, ਆਰਥਿਕ ਬਦਹਾਲੀ ਜਾਂ ਕਈ ਇਹੋ ਜਿਹੀਆਂ ਬਿਮਾਰੀਆਂ ਆ ਜਾਂਦੀਆਂ ਮੈਂ ਜਿਨ੍ਹਾਂ ਦਾ ਸਾਹਮਣਾ ਸਾਨੂੰ ਇਕਜੁੱਟ ਹੋ ਕੇ ਕਰਨਾ ਪੈਂਦਾ ਹੈ।
ਬਿਲਕੁਲ ਬਿਲਕੁਲ
ਇਸ ਸਾਰੇ ਦੀ ਜਿਹੜੀ ਲੋੜ ਹੈ ਉਹ ਇੱਕ ਸਾਡੇ ਦੇਸ਼ ਨਹੀਂ, ਸਾਰੇ ਸੰਸਾਰ ਵਿੱਚ ਹੈ। ਇਸ ਕਰਕੇ ਇਸ ਦਿਵਸ ਨੂੰ ਮਨਾਇਆ ਜਾਂਦਾ ਹੈ ਤਾਂ ਜੋ ਅਸੀਂ ਇਕਜੁੱਟ ਹੋ ਕੇ ਜੋ ਵੀ ਦੁਨੀਆ ਤੇ ਸਮੱਸਿਆ ਆਉਂਦੀ ਹੈ ਉਸ ਦਾ ਇਕੱਠੇ ਹੋ ਕੇ ਸਾਹਮਣਾ ਕਰ ਸਕੀਏ, ਹਰ ਜਾਤ ਪਾਤ, ਹਰ ਧਰਮ ਤੋਂ ਉੱਪਰ ਉੱਠ ਕੇ।
ਮਨਾਇਆ ਜੀ ਜੀ
ਮਾਨਸ ਕੀ ਜਾਤ ਸਭੇ ਇੱਕੋ ਪਹਿਚਾਨਬੋ, ਜੋ ਸਾਡਾ ਸੰਦੇਸ਼ ਹੈ, ਸਰਬੱਤ ਦੇ ਭਲੇ ਦਾ ਸੰਦੇਸ਼ ਹੈ, ਉਹਦੇ ਤੇ ਕੰਮ ਕਰਨ ਲਈ ਇਹ ਦਿਹਾੜਾ ਮਨਾਇਆ ਜਾਂਦਾ ਹੈ।
ਬਿਲਕੁਲ ਮਨਾਇਆ ਜਾਂਦਾ। ਲੇਕਿਨ ਤੁਸੀਂ ਕਿਹਾ ਵੀ 2005 ਤੋਂ ਸ਼ੁਰੂ ਹੋਇਆ। ਮੈਂ ਇਸੇ ਗੱਲ ਨੂੰ ਡਾਕਟਰ ਢੀਂਗਰਾ ਨਾਲ ਅੱਗੇ ਵਧਾਉਣਾ ਚਾਹਾਂਗਾ। ਡਾਕਟਰ ਢੀਂਗਰਾ, 2005 ਦੇ ਵਿੱਚ ਇਹ ਕਹਿੰਦੇ ਜੀ UN ਦੇ ਵਿੱਚ ਇਹ ਪ੍ਰਸਤਾਵ ਰੱਖਿਆ ਗਿਆ 22 ਦਸੰਬਰ ਨੂੰ, ਤੇ 20 ਦਸੰਬਰ ਤੋਂ ਇਹ ਅਗਲੇ ਸਾਲ ਤੋਂ ਫਿਰ ਇਹ ਜਿਹੜਾ ਦਿਹਾੜਾ ਮਨਾਉਣਾ ਸ਼ੁਰੂ ਕੀਤਾ ਗਿਆ। ਉਦੇਸ਼ ਕੀ ਲੈ ਕੇ ਚੱਲੇ ਸੀਗੇ, ਕੀ ਇਸ ਦੇ ਵਿੱਚ? ਇਹ ਦੇਖੋ, 2005 ਤੋਂ ਪਹਿਲਾਂ ਵੀ ਅਸੀਂ ਤਾਂ, ਸਾਡਾ ਤਾਂ ਹਿੰਦੁਸਤਾਨ, ਸਾਡਾ ਭਾਰਤ ਇੱਕ ਅਜਿਹੀ ਸ਼ਕਤੀ ਹੈ ਜਿਹੜਾ ਮਾਨਸ ਕੀ ਜਾਤ ਸਭੇ ਇੱਕ ਪਹਿਚਾਨ ਨੂੰ ਲੈ ਕੇ ਗੁਰੂ ਨਾਨਕ ਦੇਵ ਜੀ ਉਸ ਤੋਂ ਵੀ ਪਹਿਲਾਂ ਤੋਂ ਇਹ ਚੱਲਦਾ ਆ ਰਿਹਾ ਹੈਗਾ, ਲੇਕਿਨ ਗੁਰੂ ਨਾਨਕ ਦੇਵ ਜੀ ਨੇ ਵੀ ਸੰਦੇਸ਼ ਦਿੱਤਾ। ਫਿਰ ਇਹ 2005 ਦੇ ਵਿੱਚ UN ਦੇ ਵਿੱਚ ਵੀ ਇਹ ਜਾ ਕੇ ਕਿਤੇ ਨਾ ਕਿਤੇ ਸਮਝਿਆ ਗਿਆ ਵੀ ਇਹ ਦਿਹਾੜਾ ਮਨਾਉਣਾ, ਇਹਦਾ ਉਦੇਸ਼ ਕੀ ਲੈ ਕੇ ਚੱਲਿਆ ਗਿਆ ਵੀ ਇੰਨੇ ਹਾਲਾਤ ਖਰਾਬ ਹੋ ਚੁੱਕੇ ਸਨ ਵੀ ਸਾਨੂੰ ਇਹ ਦਿਹਾੜਾ ਮਨਾਉਣ ਦੀ ਜ਼ਰੂਰਤ ਮਹਿਸੂਸ ਹੋਈ?
ਸ਼ਮੀ ਜੀ, ਤੁਹਾਡੀ ਇਸ ਗੱਲ ਨਾਲ ਮੈਂ ਪੂਰਾ ਸਹਿਮਤ ਹਾਂ ਕਿ 2005 ਤੋਂ ਭਾਵੇਂ ਦਿਵਸ ਸੌਰੀ ਨੂੰ ਅਸੀਂ ਇੱਕ ਫਾਰਮਲ ਰੂਪ ਦੇ ਵਿੱਚ ਇਹਨੂੰ ਮਨਾਇਆ, ਬਟ ਉਸ ਤੋਂ ਪਹਿਲੇ ਵੀ ਜਦੋਂ ਸਾਡੇ ਦੇਖਿਆ ਜਾਵੇ, ਸਾਡੇ ਵੇਦਾਂ ਪੁਰਾਣਾਂ ਦੇ ਵਿੱਚ ਵੀ ਵਸੁਦੈਵ ਕੁਟੁੰਬਕਮ ਨਾਮ ਦੀ ਜਿਹੜੀ ਚੀਜ਼ ਹੈਗੀ ਹੈ, ਸ਼ੁਰੂ ਤੋਂ ਹੀ ਦਿਖੀ ਹੈ।
ਜੀ ਬਿਲਕੁਲ ਬਿਲਕੁਲ
ਔਰ ਭਾਰਤ ਦੇ ਸ਼ੁਰੂ ਤੋਂ ਹੀ ਇੱਕ ਐਸੇ ਉਦੇਸ਼ ਨਾਲ ਚੱਲਦਾ ਰਿਹਾ ਕਿ ਸਭ ਨੂੰ ਅਪਣਾ ਕੇ ਇਕੱਠੇ ਰਹਿ ਕੇ ਹੀ ਚੱਲਣਾ ਹੈ।
ਜੀ
ਪਰ 2005 ਦੇ ਵਿੱਚ ਜਦੋਂ ਹਾਲਾਤ ਖਰਾਬ ਹੋ ਗਏ ਔਰ UN ਨੇ ਜਦੋਂ ਸਸਟੇਨੇਬਲ ਡਿਵੈਲਪਮੈਂਟ ਲਈ ਝਾਤ ਮਾਰੀ ਕਿ ਅਸੀਂ ਵਿਕਾਸ ਤੇ ਕਰ ਰਹੇ ਹਾਂ, ਪਰ ਇਹ ਵਿਕਾਸ ਸਾਡਾ ਕਿੰਨੇ ਲੰਬੇ ਸਮੇਂ ਲਈ ਅਸੀਂ ਇਹਨੂੰ ਕੰਟੀਨਿਊ ਕਰ ਸਕੀਏ, ਇਹ ਟਿਕਾਊ ਹੋਣਾ ਚਾਹੀਦਾ ਵਿਕਾਸ, ਤਾਂ ਕਿ ਆਉਣ ਵਾਲੀਆਂ ਜਨਰੇਸ਼ਨਸ ਵੀ ਜਿਹੜੀਆਂ ਹੈਗੀਆਂ ਨੇ, ਜ਼ਰੂਰੀ ਨਹੀਂ, ਕਈ ਵਾਰੀ ਕੀ ਹੁੰਦਾ ਕਿ ਜਦੋਂ ਬਹੁਤ ਵਿਕਾਸ ਹੋ ਜਾਂਦਾ, ਉਹਦੇ ਵੀ ਜਿਹੜੇ ਆਫਟਰ ਇਫੈਕਟਸ ਹੁੰਦੇ ਆ ਉਹ ਆਉਣੇ ਸ਼ੁਰੂ ਹੋ ਜਾਂਦੇ ਆ।
ਜੀ ਜੀ ਬਿਲਕੁਲ ਬਿਲਕੁਲ
ਜਿਸ ਤਰ੍ਹਾਂ ਅਸੀਂ ਪੂਰੀ ਅਰਥ ਦੀ ਐਗਜ਼ਾਮਪਲ ਹੀ ਲਈਏ, ਜਿੱਦਾਂ ਉਹਦੇ ਸਮੁੰਦਰ ਹੈ, ਜਾਂ ਆਕਾਸ਼ ਹੈ ਜਾਂ ਜਿੱਦਾਂ ਹੁਣ ਕੋਈ ਵੀ ਏਅਰ ਕੁਆਲਿਟੀ ਵਗੈਰਾ ਹੈ, ਜਦੋਂ ਤੁਸੀਂ ਬਹੁਤ ਵਿਕਾਸ ਕਰ ਜਾਂਦੇ ਹੋ ਤੇ ਕਈ ਵਾਰੀ ਵਿਕਾਸ ਜਿਹੜਾ ਹੈਗਾ ਉਹ ਆਪਣੇ ਆਪ ਨੂੰ ਆਪ ਹੀ ਖਰਾਬ ਕਰਨ ਲੱਗ ਪੈਂਦਾ।
ਜੀ ਬਿਲਕੁਲ। ਜੀ ਜੀ।
ਇਹੋ ਜਿਹੇ ਮੌਕੇ ਤੇ ਇੱਕ ਲੋੜ ਪਈ ਇਹੋ ਜਿਹਾ ਇੱਕ ਦਿਵਸ ਮਨਾ ਕੇ ਲੋਕਾਂ ਨੂੰ ਜਾਗਰੂਕ ਕਰਨ ਦੀ ਕਿ ਜਿਹੜਾ ਵਿਕਾਸ ਹੈ ਉਹਨੂੰ ਅਸੀਂ ਟਿਕਾਊ ਬਣਾਉਣਾ ਹੈ ਔਰ ਉਸ ਵਿਕਾਸ ਨੂੰ ਟਿਕਾਊ ਬਣਾਉਣ ਵਾਸਤੇ ਸਾਨੂੰ ਇਕਜੁੱਟ ਹੋ ਕੇ ਰਹਿਣਾ ਪਏਗਾ, ਇਕਜੁੱਟ ਹੋ ਕੇ ਕੰਮ ਕਰਨਾ ਪਏਗਾ।
ਜੀ। ਬਿਲਕੁਲ। ਬਿਲਕੁਲ।
Being in a student of economics, ਸਾਡੇ ਉੱਥੇ ਇੱਕ ਬੜੀ ਕਹਾਵਤ ਮੰਨੀ ਜਾਂਦੀ ਸੀਗੀ ਕਿ poverty anywhere is a threat to prosperity everywhere, ਕਿ ਜੇ ਇੱਕ ਜਗ੍ਹਾ ਤੇ ਗਰੀਬੀ ਹੈ ਤੇ ਬਾਕੀ ਜਗ੍ਹਾ ਦੀ ਜਿਹੜੀ ਖੁਸ਼ਹਾਲੀ ਹੈ ਉਹਨੂੰ ਵੀ ਓਨਾ ਹੀ ਖਤਰਾ ਹੈ।
everywhere, ਬਿਲਕੁਲ। ਜੀ।
ਸੋ ਇਹਨਾਂ ਖਤਰਿਆਂ ਤੋਂ ਬਚਣ ਵਾਸਤੇ ਜਿਹੜੇ ਅਮੀਰ ਮੁਲਕ ਹੈ ਉਹਨਾਂ ਨੂੰ ਗਰੀਬਾਂ ਨਾਲ ਮਿਲ ਕੇ ਔਰ ਜਿਹੜੇ ਗਰੀਬ ਮੁਲਕ ਹੈ ਉਹਨਾਂ ਨੂੰ ਅਮੀਰ ਮੁਲਕਾਂ ਦੇ ਨਾਲ ਸਹਿਯੋਗ ਕਰਕੇ ਅੱਗੇ ਵਧਾਂਗੇ ਤੇ ਸਾਡੀ ਇਹ ਜਿਹੜਾ ਯੂਨੀਵਰਸ ਹੈ, ਸਾਡੀ ਜਿਹੜੀ ਧਰਤੀ ਹੈ, ਇਹ ਸੇਫ ਰਹਿ ਸਕਦੀ ਹੈ।
ਕੌਮਾਂਤਰੀ ਪੱਧਰ ਤੇ ਅਸੀਂ ਮਨਾ ਰਹੇ ਹਾਂ ਅੱਜ ਦਾ ਦਿਹਾੜਾ। ਜੇ ਅਸੀਂ ਗੱਲ ਕਰਦੇ ਹਾਂ ਨਸਲ, ਰੰਗ, ਰੰਗ ਭੇਦ, ਲਿੰਗ ਅਨੁਪਾਤ, ਸਾਰੀਆਂ ਚੀਜ਼ਾਂ ਨੂੰ ਕਾਮਨ ਕਰਕੇ ਇੱਕ ਸਮਾਜਿਕ ਨਿਆਂ ਵੱਲ ਨੂੰ ਅਸੀਂ ਚੀਜ਼ ਨੂੰ ਲੈ ਕੇ ਜਾਣਾ ਚਾਹਾਂਗੇ, ਤਾਂ ਇਹ ਜੇ ਅਸੀਂ ਭਾਰਤ ਦੀ ਗੱਲ ਕਰਾਂਗੇ, ਆਪਾਂ ਭਾਰਤ ਦੀ ਗੱਲ ਕਰਦੇ ਹਾਂ, ਭਾਰਤ ਆਪਣਾ ਕਿੱਥੇ ਖੜਾ ਤੁਸੀਂ ਮਹਿਸੂਸ ਕਰਦੇ ਹੋ ਸਾਰੇ ਓਵਰਆਲ ਸਿਨੈਰੀਓ ਦੇ ਵਿੱਚ, ਅਗਰ ਅੱਜ ਅਸੀਂ ਗੱਲ ਕਰੀਏ 2025 ਦੀ ਗੱਲ ਕਰੀਏ?
ਭੇਦ। ਹਾਂਜੀ। ਅੱਜ ਭਾਰਤ ਦੇ ਵਿੱਚ ਆਪਣੀਆਂ ਜਿਹੜੀਆਂ ਸਮੱਸਿਆਵਾਂ ਹੈ, ਜਾਤ ਪਾਤ ਹੈ, ਧਰਮ ਹੈ, ਆਰਥਿਕ ਮੰਦਹਾਲੀ ਹੈ, ਉਹ ਤਾਂ ਹੈ ਹੀ, ਅਸੀਂ ਸਾਰੇ ਇਕਜੁੱਟ ਹੋ ਕੇ ਕਰਦੇ ਹਾਂ।
ਜੀ ਜੀ ਜੀ।
ਪਰ ਜਦੋਂ ਕੋਈ ਬਾਹਰ ਦੀ ਵੀ ਆਪਦਾ ਆਉਂਦੀ ਹੈ ਤਾਂ ਭਾਰਤ ਵਾਸੀ ਹਰ ਜਗ੍ਹਾ 'ਤੇ ਉੱਥੇ ਪਹੁੰਚਦੇ ਹੈ ਹੈਲਪ ਕਰਨ ਦੇ ਲਈ, ਮਦਦ ਕਰਨ ਦੇ ਲਈ, ਕਿਉਂਕਿ ਸਾਡੇ ਜਿਹੜਾ ਸੱਭਿਆਚਾਰ ਹੈ, ਸਾਡਾ ਸੰਸਕਾਰ, ਸਾਡੀ ਸੰਸਕ੍ਰਿਤੀ ਸਾਨੂੰ ਸ਼ੁਰੂ ਤੋਂ ਹੀ ਇਹ ਸਿੱਖਿਆ ਦਿੰਦੀ ਹੈ।
ਬਿਲਕੁਲ ਬਿਲਕੁਲ।
ਜਿਵੇਂ ਭਾਰਤੀ ਦਰਸ਼ਨ ਦੀ ਗੱਲ ਕੀਤੀ, ਵਸੁਧੈਵ ਕੁਟੰਬਕਮ ਦੀ, ਗੁਰਬਾਣੀ ਦੀ ਗੱਲ ਕਰੀਏ, ਸਾਰੇ ਜਿਹੜੇ ਸਾਡੇ punjabi ਕਵੀ ਹੋਏ ਹੈ, ਇਸ ਬਲਕਿ ਹਿੰਦੁਸਤਾਨ ਦੇ ਜਿਹੜੇ ਹੋਏ, ਸਾਰੇ ਸਾਨੂੰ ਮਾਨਵਤਾ ਦਾ ਸੁਨੇਹਾ ਦਿੰਦੇ ਹੈ।
ਜੀ। ਬਿਲਕੁਲ
ਅਤੇ ਅਸੀਂ ਸਾਰੇ ਹਰ ਵੇਲੇ ਇਕਜੁੱਟ ਹੋ ਕੇ ਤਿਆਰ ਰਹਿੰਦੇ ਹਾਂ ਹਰ ਇੱਕ ਦੀ ਮਦਦ ਕਰਨ ਲਈ ਅਤੇ ਆਪਣਿਆਂ ਦੀ ਮਦਦ ਕਰਨ ਲਈ, ਕਿਉਂਕਿ ਜਦੋਂ ਤੱਕ ਅਸੀਂ ਇੱਕ ਦੂਸਰੇ ਦੀ ਮਦਦ ਨਹੀਂ ਕਰਾਂਗੇ, ਜਦੋਂ ਤੱਕ ਸਾਰੀ ਮਾਨਵਤਾ ਦਾ ਦਰਦ ਜਿਹੜਾ ਉਹ ਸਾਡਾ ਆਪਣਾ ਦਰਦ ਨਹੀਂ ਹੋ ਜਾਂਦਾ, ਉਦੋਂ ਤੱਕ ਕਿਸੇ ਵੀ ਸਮੱਸਿਆ ਦਾ ਹੱਲ ਨਹੀਂ ਹੁੰਦਾ।
ਬਿਲਕੁਲ ਬਿਲਕੁਲ। ਜੀ।
ਅਤੇ ਅਸੀਂ ਸਾਰੇ ਇਸ ਗੱਲ ਨੂੰ ਸਮਝਦੇ ਹੋਏ ਕਿ ਸਭ ਦਾ ਦਰਦ ਸਾਡਾ ਦਰਦ ਹੈ, ਅਸੀਂ ਉਸ ਭਾਰਤ ਦੇ ਸਾਰੇ ਹੀ ਮੈਨੂੰ ਲੱਗਦਾ ਵਾਸੀ ਇਸ ਗੱਲ ਲਈ ਤਤਪਰ ਰਹਿੰਦੇ ਹੈ ਕਿ ਉਹ ਸਾਰਿਆਂ ਦੀ ਮਦਦ ਦੇ ਲਈ ਪਹੁੰਚਣ ਅਤੇ ਜਿੱਥੋਂ ਤੱਕ ਹੋ ਸਕਦਾ ਇਕਜੁੱਟ ਹੋ ਕੇ ਹਰ ਸਮੱਸਿਆ ਦਾ ਹੱਲ ਲੱਭਿਆ ਜਾ ਸਕੇ।
ਲੱਭਿਆ ਜਾ ਸਕਦਾ। ਔਰ ਇਹ ਬੜੀ ਵੱਡੀ ਐਗਜ਼ਾਮਪਲ ਦੋਸਤੋ, ਹਾਲੇ ਤੱਕ ਕੋਵਿਡ ਨਿਕਲ ਕੇ ਗਿਆ ਤਾਂ ਕੋਵਿਡ ਦੇ ਵਿੱਚ ਇੱਕ ਅਜਿਹੀ ਐਗਜ਼ਾਮਪਲ ਸੀ ਜਦੋਂ ਪੂਰੇ ਵਿਸ਼ਵ ਨੇ ਇਕਜੁੱਟ ਹੋ ਕੇ ਇਸ ਕੋਵਿਡ ਦਾ ਮੁਕਾਬਲਾ ਕੀਤਾ ਸੀ।
ਹੂੰ।
ਕੋਵਿਡ-19 ਜਦੋਂ ਆਇਆ ਸੀ, ਔਰ ਭਾਰਤ ਵੀ ਉਹਨਾਂ ਦੇਸ਼ਾਂ ਵਿੱਚੋਂ ਇੱਕ ਸੀ ਜਿਸ ਨੇ ਨਾ ਕੇਵਲ ਜਦੋਂ ਮੈਡੀਸਨ ਇਜਾਦ ਕਰਨ ਦੀ ਗੱਲ ਆਈ ਤਾਂ ਮੈਡੀਸਨ ਇਜਾਦ ਕਰਨ ਦੇ ਵਿੱਚ ਕਾਮਯਾਬੀ ਹਾਸਲ ਕੀਤੀ, ਬਲਕਿ ਬਹੁਤ ਸਾਰੇ ਮੁਲਕਾਂ ਨੂੰ ਭਾਰਤ ਵੱਲੋਂ, ਭਾਰਤ ਸਰਕਾਰ ਵੱਲੋਂ ਜਿਹੜੀ ਉਹ ਕੋਵਿਡ ਦੀ ਵੈਕਸੀਨ ਦਿੱਤੀ ਵੀ ਗਈ ਤਾਂ ਕਿ ਉਸ ਨੂੰ ਜਿਹੜਾ ਹੈ ਇਹ ਨਾਮੁਰਾਦ ਬਿਮਾਰੀ ਜਿਹੜੀ ਕਿਹਾ ਜਾ ਰਿਹਾ ਸੀ ਉਸ ਨੂੰ ਇਕਜੁੱਟ ਹੋ ਕੇ ਖਤਮ ਕੀਤਾ ਜਾ ਸਕੇ। ਭਾਰਤ ਆਪਣੇ ਆਪ ਦੇ ਵਿੱਚ ਬਹੁਤ ਅਹਿਮ ਭੂਮਿਕਾ ਨਿਭਾ ਰਿਹਾ। ਲੇਕਿਨ ਮੈਂ ਮੈਮ ਤੁਹਾਡੇ ਨਾਲ ਜੇ ਗੱਲ ਕਰੀਏ ਵੀ ਅਗਰ ਤੁਸੀਂ ਗੱਲ ਕਰਦਾ ਕਿ ਵੀ ਇਹ ਸਿਰਫ ਬਿਮਾਰੀ ਹੈ, ਵੀ ਇਹ ਜਿਹੜੀ ਵਿਕਾਸਸ਼ੀਲ ਦੇਸ਼ ਹੈ, ਵਿਕਸਿਤ ਦੇਸ਼ਾਂ ਤੋਂ ਕਰ ਰਹੇ ਨੇ, ਕਿਸ ਤਰ੍ਹਾਂ ਦੀ ਮਦਦ, ਕਿਸ ਤਰ੍ਹਾਂ ਦੇ ਇਹ ਸਾਰਾ ਚੱਲ ਰਿਹਾ ਹੈ, ਵੀ ਅਗਰ ਇਕਜੁੱਟਤਾ ਦੀ ਅਸੀਂ ਗੱਲ, ਕਿਉਂਕਿ ਗੱਲ ਇਸੇ ਮੰਤਵ ਨੂੰ ਲੈ ਕੇ ਬਣੀ ਸੀ ਵੀ ਵਿਕਸਿਤ ਦੇਸ਼ ਜਿਹੜੇ ਆ ਵਿਕਾਸਸ਼ੀਲ ਦੇਸ਼ਾਂ ਨੂੰ ਮਦਦ ਕਰਨ, ਉਹਨਾਂ ਦੇ ਜਿਹੜਾ ਵਿਕਾਸ ਦੇ ਵਿੱਚ ਸਹਾਇਤਾ ਪਾਉਣ।
ਇਹੀ ਮੈਟਰ ਹੈ ਕੰਸਰਨ ਦਾ, ਕਿਉਂਕਿ ਜਿਹੜੇ ਇੱਕ ਫਿਲਾਸਫੀ ਬਣ ਗਈ ਕਿ ਜਿਹੜਾ ਬੰਦਾ ਆਲਰੇਡੀ ਡਿਵੈਲਪਡ ਹੈ, ਉਹ ਡਿਵੈਲਪਿੰਗ ਵਾਲੇ ਨੂੰ ਮਦਦ ਕਰੇ ਔਰ ਉੱਪਰ ਆਉਣ ਦੀ ਉਹਨੂੰ ਸਹਾਇਤਾ ਕਰੇ।
ਜੀ ਜੀ
ਪਰ ਹੋਇਆ ਕੀ ਹੈ ਕਿ ਜਿਹੜੇ ਬੜੇ ਛੋਟੇ, ਮਤਲਬ ਉਹਨਾਂ ਦੇ ਮਨ ਦੇ ਵਿੱਚ ਜਿਹੜੇ ਆ ਗਏ ਆਪਣੇ ਸੈਲਫ ਇੰਟਰਸਟ ਜਿਹੜੇ ਆ ਗਏ ਕਿ ਡਿਵੈਲਪਡ ਕੰਟਰੀਜ਼ ਨੇ ਉਹਨਾਂ ਕੰਟਰੀਜ਼ ਨੂੰ ਛੱਡ ਦਿੱਤਾ ਔਰ ਜਿਹੜੀਆਂ ਡਿਵੈਲਪਿੰਗ ਕੰਟਰੀਜ਼ ਹੈ ਉਹਨਾਂ ਦੇ ਵਿੱਚ ਇੱਕ ਈਗੋ ਕਿ ਵੀ ਅਸੀਂ ਕਿਉਂ ਇਹਨਾਂ ਦੀ ਮਦਦ ਸਵੀਕਾਰ ਕਰੀਏ।
ਜੀ
ਉਹਦੇ ਨਾਲ ਕਿਤੇ ਨਾ ਕਿਤੇ ਜਿਹੜੀ ਹੈ ਇਕਜੁੱਟਤਾ ਵਾਲੀ, ਜਿਹੜੀ ਇੱਕ ਇਕੱਠੇ ਮਿਲ ਕੇ ਕੰਮ ਕਰਨ ਵਾਲੀ ਜਿਹੜੀ ਚੀਜ਼ ਹੈ, ਉਹਦੇ ਵਿੱਚ ਫਰਕ ਆ ਗਿਆ।
ਜੀ।
ਔਰ ਦੂਸਰੀ ਜੇ ਵਿਕਾਸਸ਼ੀਲ ਜਿਹੜੇ ਦੇਸ਼ ਹੈ, ਉਹ ਆਪਣੇ ਕਈ ਮੁੱਦਿਆਂ ਤੋਂ ਉੱਪਰ ਹੀ ਨਹੀਂ ਉੱਠੇ ਕਿ ਉੱਥੇ ਰੰਗ ਭੇਦ ਹੋ ਗਿਆ, ਧਰਮ ਦੇ ਨਾਮ ਤੇ ਡਿਵਾਈਡ ਹੋ ਗਿਆ।
ਜੀ ਜੀ।
ਉਹ ਇਸੇ ਕਰਕੇ ਕਈ ਚੀਜ਼ਾਂ ਤੇ ਉਹ ਲੈਕ ਕਰ ਜਾਂਦੇ ਆ ਔਰ ਉਹ ਆਪਣੇ ਅੰਦਰੂਨੀ ਚੀਜ਼ਾਂ ਤੇ ਹੀ ਇੰਨੇ ਫਸ ਜਾਂਦੇ ਆ ਕਿ ਉਹ ਦੂਸਰੇ ਦੇਸ਼ਾਂ ਲਈ ਜਿਹੜਾ ਉਹਨਾਂ ਦਾ ਇੱਕ ਨਜ਼ਰੀਆ ਜਿਹੜਾ ਵੱਡਾ ਹੋਣਾ ਚਾਹੀਦਾ, ਉਹ ਨਹੀਂ ਰਹਿ ਜਾਂਦਾ, ਛੋਟੇ ਨਜ਼ਰੀਏ 'ਚ ਫਸ ਕੇ ਰਹਿ ਜਾਂਦੇ। ਉਹ ਕਿਤੇ ਨਾ ਕਿਤੇ ਉਹਦੇ ਨਾਲ ਪਰਪਸ ਜਿਹੜਾ ਡਿਫੀਟ ਹੋ ਜਾਂਦਾ ਕਿ ਤੁਸੀਂ ਡਿਵੈਲਪਮੈਂਟ ਕਰਨੀ ਸੀ, ਰਲ ਕੇ ਕਰਨੀ ਸੀਗੀ, ਪਰ ਤੁਹਾਡੇ ਆਪਣੇ ਘਰਾਂ ਦੇ ਵਿੱਚ ਹੀ ਫੁੱਟ ਪਈ ਹੋਈ ਹੈ ਤੇ ਤੁਸੀਂ ਡਿਵੈਲਪਮੈਂਟ ਵੱਲ ਤੁਹਾਡਾ ਜਿਹੜਾ ਹੈ ਉਹ ਧਿਆਨ ਹੀ ਨਹੀਂ ਜਾਂਦਾ।
ਡਿਫੀਟ ਹੋ ਜਾਂਦਾ, ਬਿਲਕੁਲ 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 ਬਿਲਕੁਲ।
ਸੋ ਇਸੇ ਕਰਕੇ ਜਿਹੜਾ ਹੈਗਾ ਕਿ ਇਹ ਸਾਡੀ ਸਮੇਂ ਦੀ ਮੰਗ ਹੈ ਇਸ ਵੇਲੇ ਕਿ ਅਸੀਂ ਸਾਰੇ ਦੇਸ਼, ਜੇ ਤੁਸੀਂ ਇਕੱਲੇ ਦੇਸ਼ਾਂ ਦੀ ਗੱਲ ਨਹੀਂ ਕਰੋ, ਇੱਕ ਦੇਸ਼ ਦੇ ਅੰਦਰ ਵੀ ਡਿਫਰੈਂਟ ਸਟੇਟਸ ਨੇ, ਉਹਨਾਂ ਸਟੇਟਸ ਦੇ ਵਿੱਚ ਵੀ ਅੱਗੇ ਹਰ ਤਰ੍ਹਾਂ ਦਾ ਬੰਦਾ ਰਹਿੰਦਾ, ਹਰ ਧਰਮ ਦਾ, ਹਰ ਜਾਤੀ ਦਾ, ਹਰ ਐਜੂਕੇਸ਼ਨ ਦਾ, ਕਿਉਂਕਿ ਚੀਜ਼ਾਂ ਸਮਾਜ ਸਾਡੇ ਵੰਡੇ ਹੋਏ ਨੇ।
ਬਿਲਕੁਲ ਜੀ।
ਇਹ ਹਾਈ ਇਨਕਮ ਗਰੁੱਪ ਹੈ, ਇਹ ਲੋ ਇਨਕਮ ਗਰੁੱਪ ਹੈ, ਇਹ ਹਿੰਦੂ ਹੈ, ਇਹ ਸਿੱਖ ਹੈ, ਮੁਸਲਮਾਨ ਹੈ, ਠੀਕ ਹੈ, ਜਾਤੀ ਹੈ, ਇਹ ਉੱਚੀ ਜਾਤੀ ਹੈ, ਦਲਿਤ ਹੈ, ਇਹ ਇਸ ਤਰ੍ਹਾਂ।
ਜੀ
ਉਹ ਜਿਹੜੇ ਇੰਨੇ ਕੁ ਰੰਗ ਭੇਦ ਔਰ ਇੰਨੇ ਭੇਦ ਜਿਹੜੇ ਪੈਦਾ ਕਰ ਦਿੱਤੇ ਗਏ ਹੈ, ਇਹਦੇ ਪ੍ਰਤੀ ਇਹਨਾਂ ਨੂੰ ਖਤਮ ਕਰਾਂਗੇ ਤੇ ਤਾਂ ਅਸੀਂ ਵਿਕਾਸ ਵੱਲ ਜਾ ਸਕਾਂਗੇ।
ਬਿਲਕੁਲ ਬਿਲਕੁਲ। ਦੋਸਤੋ, ਜਦੋਂ ਬਚਪਨ ਸੀ ਜਾਂ ਅੱਜ ਤੱਕਰ ਵੀ ਕਈ ਲੋਕ ਕਹਾਣੀ ਸੁਣਦੇ ਆਏ ਆ ਬਈ ਇੱਕ ਬਜ਼ੁਰਗ ਨੇ ਆਪਣੇ ਸਾਰੇ ਪੁੱਤਰਾਂ ਨੂੰ ਬੁਲਾਇਆ ਤੇ ਉਹਨਾਂ ਨੂੰ ਇੱਕ ਸੋਟੀ ਦਿੱਤੀ ਵੀ ਇਸ ਨੂੰ ਤੋੜੋ, ਤਾਂ ਹਰੇਕ ਨੇ ਉਹ ਇੱਕ ਇੱਕ ਸੋਟੀ ਤੋੜ ਦਿੱਤੀ। ਲੇਕਿਨ ਜਦੋਂ ਸੋਟੀਆਂ ਦਾ ਬੰਡਲ ਬਣਾ ਕੇ ਉਹਨੂੰ ਦਿੱਤਾ ਗਿਆ ਵੀ ਹੁਣ ਤੋੜੋ, ਤਾਂ ਉਹ ਸੋਟੀਆਂ ਦਾ ਬੰਡਲ ਟੁੱਟਿਆ ਨਹੀਂ। ਕਿਉਂ? ਕਿਉਂਕਿ ਉਹ ਇਕਜੁੱਟ ਹੋ ਗਈਆਂ ਸੀਗੀਆਂ ਤੇ ਫਿਰ ਉਸ ਨੂੰ ਕੋਈ ਤੋੜ ਨਹੀਂ ਸਕਿਆ। ਇਹ ਸਿੱਖਿਆ ਸੀ ਇਸ ਲਈ ਕਿ ਅਗਰ ਅਸੀਂ ਇਕਜੁੱਟ ਹੋਵਾਂਗੇ ਤਾਂ ਸਾਨੂੰ ਕੋਈ ਤੋੜ ਨਹੀਂ ਸਕੇਗਾ। ਲੇਕਿਨ ਅਫਸੋਸ ਇਸ ਗੱਲ ਦਾ ਹੈ ਕਿ ਬਹੁਤ ਜਿਸ ਤਰ੍ਹਾਂ 2005 ਦੇ ਵਿੱਚ ਦਿਨ ਮਨਾਉਣ ਦੀ ਜ਼ਰੂਰਤ ਕਿਉਂ ਮਹਿਸੂਸ ਹੋਈ, ਇਸ ਲਈ ਕਿ ਅਸੀਂ ਉਹ ਸੋਟੀਆਂ ਬਣ ਗਏ, ਅਸੀਂ ਇਕਜੁੱਟ ਹੋ ਹੀ ਨਹੀਂ ਸਕੇ। ਕਮੀਆਂ ਕਿੱਥੇ ਰਹਿ ਗਈਆਂ ਪ੍ਰੋਫੈਸਰ ਸਾਹਿਬ, ਜੇ ਅਸੀਂ ਗੱਲ ਕਰੀਏ?
ਸਭ ਤੋਂ ਪਹਿਲੀ ਕਮੀ ਤਾਂ ਕਿ ਸਵਾਰਥੀ ਸੁਭਾਅ ਹੋ ਗਏ, ਹਰ ਇੱਕ ਆਪਣੇ ਲਈ ਜੀਣ ਦਾ ਜਿਹੜੀ ਆ ਜਾਂਦਾ ਵਾ।
ਜੀ
ਜਦੋਂ ਤੱਕ ਅਸੀਂ ਆਪਣੇ ਸਵਾਰਥ ਦੀ ਭਾਵਨਾ ਨੂੰ ਛੱਡ ਕੇ ਸਮੁੱਚੇ ਨੂੰ ਆਪਣਾ ਪਰਿਵਾਰ ਨਹੀਂ ਮੰਨਦੇ, ਉਦੋਂ ਤੱਕ ਅਸੀਂ ਦੂਸਰੇ ਦਾ ਦਰਦ ਨਹੀਂ ਸਮਝਾਂਗੇ।
ਜੀ ਜੀ,
ਤੇ ਇਹਦੀ ਸ਼ੁਰੂਆਤ ਘਰ ਤੋਂ ਹੁੰਦੀ ਹੈ।
ਬਿਲਕੁਲ
ਬੱਚਿਆਂ ਨੂੰ ਜੋ ਸੰਸਕਾਰ ਦਿੱਤੇ ਜਾਂਦੇ ਹੈ, ਜਦੋਂ ਤੱਕ ਘਰ ਦੇ ਵਿੱਚ ਪਿਆਰ ਨਹੀਂ ਹੋਏਗਾ, ਬੱਚਾ ਘਰ ਵਿੱਚ ਏਕਤਾ ਨਹੀਂ ਦੇਖੇਗਾ ਆਪਣੇ ਮਾਂ-ਬਾਪ, ਤਾਇਆ, ਚਾਚੇ, ਸਾਰੇ ਪਰਿਵਾਰ ਦੀ, ਉਦੋਂ ਤੱਕ ਉਹਦੇ 'ਚੋਂ ਨਹੀਂ ਆਏਗੀ ਭਾਵਨਾ ਕਿ ਉਹ ਜਿਹੜਾ ਦੂਸਰਿਆਂ ਦੇ ਦਰਦ ਨੂੰ ਸਮਝ ਸਕੇ।
ਬਿਲਕੁਲ ਬਿਲਕੁਲ ਬਿਲਕੁਲ
ਸਵਾਰਥ ਦੀ ਭਾਵਨਾ ਨੂੰ ਛੱਡ ਕੇ, ਨਿੱਜ ਨੂੰ ਛੱਡ ਕੇ ਜਦੋਂ ਅਸੀਂ ਵਿਅਕਤੀ ਲਈ ਜੀਵਾਂਗੇ, ਅਸੀਂ ਮਾਨਵਤਾ ਲਈ ਜੀਵਾਂਗੇ, ਤਾਂ ਅਸੀਂ ਕੁਝ ਵੀ ਤਰੱਕੀ ਕਰ ਸਕਦੇ ਹਾਂ।
ਜੀ
ਉਹਦੇ ਲਈ ਲੋੜ ਹੈ ਸ਼ੁਰੂਆਤ ਤੋਂ ਸਿੱਖਿਆ ਦੀ।
ਜੀ
ਫਿਰ ਹਰ ਬੱਚੇ ਨੂੰ, ਜਿਵੇਂ ਗੱਲ ਵੀ ਕੀਤੀ ਮੈਡਮ ਨੇ ਵੀ ਕਿ ਜਾਤ ਪਾਤ, ਧਰਮ ਸਾਰਾ ਕੁਝ ਸਾਡੇ ਕੋਲ ਆ ਗਿਆ, ਸਾਡੀ ਸੋਚ ਇਹ ਬਣ ਜਾਏ ਕਿ ਸਾਰੇ ਇੱਕੋ ਹੀ ਹੈ, ਅਵਲ ਅੱਲਾ ਨੂਰ ਉਪਾਇਆ ਕੁਦਰਤ ਦੇ ਸਭ ਬੰਦੇ।
ਜੀ ਜੀ
ਜੇ ਸਾਡੇ ਮਨ 'ਚ ਇਹ ਆ ਜਾਵੇ ਕਿ ਸਾਰੇ ਇੱਕੋ ਕੁਦਰਤ ਦੇ ਬਣਾਏ ਹੋਏ ਹੈ, ਤਾਂ ਅਸੀਂ ਆਪਣੇ ਅੰਦਰ ਸੰਵੇਦਨਸ਼ੀਲਤਾ ਆ ਜਾਵੇ, ਭਾਵਨਾਤਮਕ ਤੌਰ ਤੇ ਅਸੀਂ ਇੱਕ ਦੂਜੇ ਨਾਲ ਜੁੜੀਏ, ਹੱਦਾਂ ਤੋਂ ਪਾਰ ਵੀ ਸਾਡੇ ਦਿਲਾਂ ਦੀ ਏਕਤਾ ਹੋਵੇ, ਤਾਂ ਅਸੀਂ ਇਕਜੁੱਟਤਾ ਦੇ ਵਿੱਚ ਆ ਸਕਦੇ ਹਾਂ, ਇੱਕ ਦੂਸਰੇ ਲਈ ਕੁਝ ਕਰ ਸਕਦੇ ਹਾਂ।
ਜੀ, ਬਿਲਕੁਲ। ਮੈਂ ਕਮੀਆਂ ਦੀ ਗੱਲ ਤੁਹਾਡੇ ਕੋਲੋਂ ਪੁੱਛਾਂ ਮੈਡਮ ਨਰੂਲਾ, ਲੇਕਿਨ ਮੈਂ ਤੁਹਾਡੇ ਕੋਲੋਂ ਇੱਕ ਚੀਜ਼ ਨਾ, ਸੌਰੀ ਮੈਡਮ ਢੀਂਗਰਾ, ਮੈਂ ਤੁਹਾਡੇ ਕੋਲੋਂ ਪੁੱਛਾਂ, ਮੈਂ ਇੱਕ ਗੱਲ ਕਰਨਾ ਚਾਹਾਂਗਾ ਤੁਹਾਡੇ ਨਾਲ ਵੀ ਆਪਾਂ ਗੱਲ ਕਰਦੇ ਹਾਂ ਮਨੁੱਖੀ ਅਧਿਕਾਰਾਂ ਦੀ। ਇਸ ਦੇ ਵਿੱਚ ਜੇ ਅਸੀਂ ਮਨੁੱਖੀ ਅਧਿਕਾਰਾਂ ਦੀ ਗੱਲ ਕਰਾਂਗੇ ਤਾਂ ਬਹੁਤ ਸਾਰੇ ਸਾਡੇ ਲੋਕ ਨੇ ਜਿਨ੍ਹਾਂ ਨੂੰ ਆਪਣਾ ਅਧਿਕਾਰ ਹੀ ਨਹੀਂ ਪਤਾ ਵੀ ਸਾਡੇ ਅਧਿਕਾਰ ਕੀ ਨੇ, ਲੇਕਿਨ ਕਿਤੇ ਨਾ ਕਿਤੇ ਅਸੀਂ ਸਮਝਦੇ ਹਾਂ ਵੀ ਜਾਗਰੂਕਤਾ ਦੀ ਕਮੀ ਹੈ।
ਹੂੰ ਹੂੰ
ਮੈਂ ਤੁਹਾਡੇ ਕੋਲੋਂ ਪੁੱਛਣਾ ਚਾਹਾਂਗਾ ਵੀ ਕਿਹੜੇ ਆਮ ਆਮ ਅਧਿਕਾਰ, ਮੈਂ ਵੱਡੇ ਅਧਿਕਾਰਾਂ ਦੀ ਗੱਲ ਨਹੀਂ ਕਰਾਂਗਾ, ਆਮ ਅਧਿਕਾਰ ਕੀ ਨੇ, ਕਿਸ ਤਰ੍ਹਾਂ ਉਹਨਾਂ ਦੀ ਸਾਨੂੰ ਆਪਣੀ ਰੱਖਿਆ ਕਰਨੀ ਚਾਹੀਦੀ?
ਦੇਖੋ, ਆਮ ਅਧਿਕਾਰਾਂ ਦੇ ਨਾਮ ਤੇ ਕੀ ਹੋ ਰਿਹਾ ਹੈ ਕਿ ਇੱਕ ਬੰਦਾ ਸਮਝਦਾ ਹੈ ਕਿ ਮੇਰਾ ਇਹ ਅਧਿਕਾਰ ਹੈ, ਤੇ ਉਹ ਅਧਿਕਾਰ ਦੇ ਨਾਮ ਤੇ ਵੀ ਕਈ ਵਾਰੀ ਜਿਹੜਾ ਹੈ ਉਹ ਡਿਵਾਈਡਸ ਕ੍ਰੀਏਟ ਹੋ ਰਿਹਾ ਹੈ
ਜੀ
ਹੂੰ
ਕਿ ਇਹ ਮੇਰਾ ਸੀਗਾ ਵੀ ਮੈਨੂੰ ਇੱਦਾਂ ਹੀ ਰਹਿਣ ਦਾ ਅਧਿਕਾਰ ਹੈਗਾ, ਇਸ ਕਰਕੇ ਮੈਂ ਦੂਸਰੇ ਦੇ ਅਧਿਕਾਰ ਨੂੰ ਐਨਕਰੋਚ ਕਰ ਸਕਦਾ।
ਜੀ ਜੀ
ਉੱਥੇ ਆ ਕੇ ਕਿਤੇ ਨਾ ਕਿਤੇ ਜਿਹੜੀ ਡਿਵਾਈਡ ਹੋ ਸਕਦੀ ਹੈ। ਜੇ ਸਾਰੇ ਲੋਕ ਆਪਣੇ ਅਧਿਕਾਰਾਂ ਦੇ ਨਾਲ ਨਾਲ ਆਪਣੀਆਂ ਜਿਹੜੀਆਂ ਡਿਊਟੀਆਂ ਹੈ, ਕਿਉਂਕਿ ਰਾਈਟਸ ਐਂਡ ਡਿਊਟੀਆਂ ਇਕੱਠਾ ਹੀ ਚੱਲਦੀਆਂ,
ਜੀ ਜੀ, ਹਾਂ, ਫਰਜ਼ ਨਾਲ ਚੱਲਣਗੇ,
ਫਰਜ਼
ਜਦੋਂ ਆਪਣੇ ਫਰਜ਼ਾਂ
ਬਿਲਕੁਲ
ਨਾਲ ਚੱਲਣ।
ਨੂੰ ਵੀ ਨਾਲ ਕਰਨ ਕਿ ਮੇਰਾ ਅਧਿਕਾਰ ਜਿਹੜਾ ਉੱਥੋਂ ਤੱਕ ਹੀ ਹੈ ਜਿੱਥੋਂ ਤੱਕ ਮੇਰਾ ਫਰਜ਼ ਵੀ ਨਾਲ ਹੈ, ਕਿ ਕਿਸੇ ਦੇ ਅਧਿਕਾਰ ਨੂੰ ਮੈਂ ਖਤਮ ਨਹੀਂ ਕਰ ਰਿਹਾ, ਫਿਰ ਤੇ ਤੁਹਾਡੀ ਇਕਜੁੱਟਤਾ ਜਿਹੜੀ ਹੈ ਬਣੀ ਰਹੇਗੀ।
ਬਿਲਕੁਲ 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 ਜੀ ਜੀ
ਜਦੋਂ ਕੋਈ ਕਹਿ ਦਿੰਦਾ ਵੀ ਨਹੀਂ, ਇਹ ਮੇਰਾ ਅਧਿਕਾਰ ਹੈ, ਤੁਸੀਂ ਇੱਕ ਛੋਟੀ ਐਗਜ਼ਾਮਪਲ ਲਓ ਵੀ ਸੜਕ ਤੇ ਇੱਕ ਗੱਡੀ ਚੱਲ ਰਹੀ ਹੈ, ਉਹ ਕਹਿੰਦਾ ਵੀ ਖੱਬੇ ਪਾਸੇ ਤੇ ਤਾਂ ਮੈਂ ਚੱਲਣਾ ਮੇਰਾ ਫਰਜ਼ ਹੈ, ਪਰ ਜਦੋਂ ਕੋਈ ਕਹੇ ਕਿ ਨਹੀਂ, ਮੈਂ ਓਵਰਟੇਕ ਕਰਨ ਵਾਸਤੇ ਮੈਂ ਸੱਜੇ ਪਾਸੇ ਤੇ ਵੀ ਮੇਰਾ ਅਧਿਕਾਰ ਹੈਗਾ, ਤੇ ਉਹਦੇ ਨਾਲ ਕਿ ਉਹ ਕਿਤੇ ਨਾ ਕਿਤੇ ਕੀ ਕਰ ਰਿਹਾ ਕਿ ਖੱਬੇ ਪਾਸੇ ਚੱਲਣ ਵਾਲੇ ਦੇ ਨਾਲ ਉਹਦਾ ਜਿਹੜਾ ਅਧਿਕਾਰ ਹੈ ਉਹਨੂੰ ਐਨਕਰੋਚ ਕਰ ਰਿਹਾ।
ਜੀ, ਬਿਲਕੁਲ ਬਿਲਕੁਲ ਬਿਲਕੁਲ
ਉੱਥੇ ਆ ਕੇ ਇਕਜੁੱਟਤਾ ਦੀ ਕਮੀ ਹੋ ਜਾਂਦੀ ਹੈ। ਔਰ ਮੈਂ ਮੰਨਦੀ ਹਾਂ ਕਿ ਇਹਦੇ ਪਿੱਛੇ ਕੀ ਹੈ ਕਿ ਪੇਸ਼ੈਂਸ ਜਿਹੜੀ ਹੈ ਉਹ ਖਤਮ ਹੋ ਰਹੀ ਹੈ।
ਜੀ ਜੀ।
ਲੋਕਾਂ ਦੇ ਅੰਦਰ ਜਿਹੜੀ ਇੱਕ ਰੈਜ਼ੀਲੀਅੰਸ ਚਾਹੀਦੀ ਹੈ ਜਾਂ ਕਿਸੇ ਦੀ ਸਹਿਸ਼ਨੁਤਾ ਜਿਹਨੂੰ ਕਹਿੰਦੇ ਆ ਵੀ ਕਿਸੇ ਦੇ ਧਰਮ ਨੂੰ ਸਹੀ ਮੰਨਣਾ, ਕਿਸੇ ਦੀ ਜਾਤ ਨੂੰ ਸਹੀ ਮੰਨਣਾ, ਕਿਸੇ ਦੇ ਜੋ ਉਹਦਾ ਵੇ ਆਫ ਲਾਈਫ ਹੈ, ਉਹਦਾ ਜੋ ਸਟਾਈਲ ਹੈ, ਉਹਨੂੰ ਤੁਸੀਂ ਐਕਸੈਪਟੈਂਸ ਦੇਣੀ, ਉਹਨੂੰ ਐਜ਼ it is ਸਵੀਕਾਰਨਾ, ਇੱਕ ਬੰਦੇ ਦੇ ਤੌਰ ਤੇ ਇਦਾਂ ਸਵੀਕਾਰਨਾ, ਇਹ ਕਿਤੇ ਨਾ ਕਿਤੇ ਲੈਕ ਕਰਦੀ ਹੈ।
ਜੀ ਜੀ ਜੀ
ਬੰਦਾ ਕਹਿੰਦਾ ਵੀ ਜਿੱਦਾਂ ਦਾ ਮੇਰਾ ਹੈ, ਉਹ ਸਾਹਮਣੇ ਬੰਦਾ ਵੀ ਉਦਾਂ ਹੀ ਕਰੇ ਜੋ ਮੇਰੇ ਦਰਪਣ ਹੈ, ਵੀ ਜੋ ਮੈਂ ਦੇਖਣਾ ਚਾਹੁੰਦਾ ਨਾ, ਸਾਰਾ ਬੰਦਾ, ਸਾਹਮਣੇ ਵਾਲਾ ਬੰਦਾ ਵੀ ਉਦਾਂ ਹੀ ਬਿਹੇਵ ਕਰੇ।
ਉਦਾਂ ਹੀ।
ਉਹ ਉਸੇ ਕਰਕੇ ਜਦੋਂ ਆਸ਼ਾਵਾਂ ਖਤਮ ਹੁੰਦੀਆਂ ਇੱਕ ਦੂਜੇ ਦੇ ਪ੍ਰਤੀ, ਤੇ ਉਹ ਤੇ ਕਿਤੇ ਨਾ ਕਿਤੇ ਜਿਹੜੇ ਕਨਫਲਿਕਟ ਹੈਗੇ ਆ, ਸੰਘਰਸ਼ ਹੈਗੇ ਆ, ਉਹ ਪੈਦਾ ਹੁੰਦੇ ਆ।
ਜਦੋਂ ਆਪਾਂ ਮੌਜੂਦਾ ਸਮੇਂ ਦੀ ਗੱਲ ਕਰਦੇ ਹਾਂ, ਅੱਜ ਦੇ ਸਮੇਂ ਦੀ ਗੱਲ ਕਰਦੇ ਹਾਂ, ਤਾਂ ਅੱਜ ਇੱਕ ਬੜਾ ਵੱਡਾ ਸਾਡੇ ਕੋਲ ਗਰੁੱਪ ਹੈ ਜੀ, ਮੀਡੀਆ।
ਹਾਂਜੀ।
ਅਸੀਂ ਜਦੋਂ ਸੋਸ਼ਲ ਮੀਡੀਆ ਦੀ ਗੱਲ ਕਰਦੇ ਹਾਂ, ਸੋਸ਼ਲ ਮੀਡੀਆ ਤੁਸੀਂ ਕੀ ਸਮਝਦੇ ਹੋ ਵੀ ਅੱਜ ਸਾਡੀ ਇਕਜੁੱਟਤਾ ਦੇ ਵਿੱਚ ਪੋਜ਼ਿਟਿਵ ਭੂਮਿਕਾ ਨਿਭਾ ਰਿਹਾ ਹੈ ਜਾਂ ਨੈਗੇਟਿਵ ਭੂਮਿਕਾ ਨਿਭਾ ਰਿਹਾ? ਇਹਦੀ ਭੂਮਿਕਾ ਕੀ ਹੈ ਅੱਜ ਦੇ ਦੌਰ ਦੇ ਵਿੱਚ ਗੱਲ ਕਰੀਏ?
ਜਿਹੜੇ ਸੋਸ਼ਲ ਮੀਡੀਆ ਨੂੰ ਅਸੀਂ ਦੋ ਧਾਰੀ ਤਲਵਾਰ ਕਹਿੰਦੇ ਹਾਂ। ਇੱਕ ਤਲਵਾਰ ਹੈ ਜਿਹਦੇ ਦੋਵੇਂ ਪਾਸੇ ਦੰਦੇ ਆ, ਕਿਉਂਕਿ ਉਹਦੇ ਚ ਪੋਜ਼ਿਟਿਵ ਵੀ ਸਾਡੇ ਕੋਲ ਹੈ, ਨੈਗੇਟਿਵ ਵੀ ਹੈ। ਇਹ ਸਾਡੇ ਆਪਣੇ ਤੇ ਨਿਰਭਰ ਕਰਦਾ ਹੈ, ਜਾਂ ਟੈਕਨੋਲੋਜੀ ਇੰਨੀ ਜ਼ਿਆਦਾ ਜਿਹੜੀ ਅੱਜ ਕਰ ਚੁੱਕੀ ਹੈ ਪ੍ਰੋਗਰੈਸ, ਕਿ ਸਾਡੇ ਆਪਣੇ ਤੇ ਨਿਰਭਰ ਕਰਦਾ ਜਾਂ ਜੋ ਸਾਨੂੰ ਗਾਈਡ ਕਰਦੇ ਆ ਕਿ ਅਸੀਂ ਉਹਦੇ ਚੋਂ ਪੋਜ਼ਿਟਿਵ ਚੀਜ਼ਾਂ ਲੈਣੀਆਂ। ਬਹੁਤ ਸਾਰੇ ਆਪਾਂ ਸੱਭਿਆਚਾਰ ਆਪਣੇ ਦੀ ਗੱਲ ਕਰ ਲਈਏ, ਦੇਸ਼ ਦੀ ਕਰ ਲਈਏ, ਸਾਡੇ ਕੋਲ ਸੋਸ਼ਲ ਮੀਡੀਆ ਤੇ, YouTube ਤੇ, ਹਰ ਜਗ੍ਹਾ ਤੇ ਬਹੁਤ ਸਾਰੀਆਂ ਕਹਾਣੀਆਂ, ਅਖਾਣ ਸਭ ਇਦਾਂ ਦੇ ਪਏ ਹੈ ਜਿਹੜੇ ਕਿ ਸਾਨੂੰ ਸਿੱਖਿਆ ਦਿੰਦੇ ਆ ਕਿ ਇਕਜੁੱਟ ਹੋ ਕੇ ਰਹੋ। ਜੇ ਅਸੀਂ ਉਹਨਾਂ ਸਕਾਰਾਤਮਕ ਚੀਜ਼ਾਂ ਨੂੰ ਦੇਖਾਂਗੇ, ਨਕਾਰਾਤਮਕ ਨੂੰ ਨਹੀਂ ਦੇਖਾਂਗੇ। ਚੀਜ਼ਾਂ ਤਾਂ ਸਾਰੀਆਂ ਪਈਆਂ, ਇਹ ਸਾਡੀ ਸੋਚ ਹੈ।
ਜਿਹੋ ਜਿਹੀ ਚੀਜ਼ ਤੁਸੀਂ ਦੇਖਣੀ ਸ਼ੁਰੂ ਕਰ ਦੋਗੇ, ਉਹ ਆਣੀ
ਸ਼ੁਰੂ ਹੋ ਜਾਏ। ਹੁਣ ਸਾਡੇ ਅਖਾਣ ਵੀ ਬੜੇ ਹੈਗੇ ਕਿ ਸੂਈ ਬਣੋ ਕੈਂਚੀ ਨਾ ਬਣੋ, ਜਿਹੜਾ ਕਿ ਬਹੁਤ ਵੱਡਾ ਇੱਕ ਸੰਦੇਸ਼ ਦੇ ਰਿਹਾ ਸਾਨੂੰ ਕਿ ਜੇ ਤੁਸੀਂ ਕੰਮ ਕਰਨਾ ਤੇ ਜੋੜਨ ਦੀ ਗੱਲ ਕਰੋ, ਤੋੜਨ ਦੀ ਗੱਲ ਨਾ ਕਰੋ। ਜਦੋਂ ਸਾਡੀ ਸਾਰਿਆਂ ਦੀ ਸੋਚ ਇਹ ਬਣ ਜਾਏਗੀ, ਸੂਈ ਬਣੋ ਕੈਂਚੀ ਨਾ ਬਣੋ, ਤਾਂ ਇਕਜੁੱਟਤਾ ਆਏਗੀ, ਸਾਡੇ ਅੰਦਰ ਦੀ ਸਵਾਰਥ ਦੀ ਭਾਵਨਾ ਜਿਹੜੀ ਖਤਮ ਹੋਏਗੀ। ਸੋ ਸੋਸ਼ਲ ਮੀਡੀਆ ਬਹੁਤ ਵੱਡੀ ਭੂਮਿਕਾ ਤਾਂ ਨਿਭਾ ਰਿਹਾ ਹੈ, ਪਰ ਸਾਡੇ ਆਪਣੇ ਤੇ ਵੀ ਨਿਰਭਰ ਕਰਦਾ ਕਿ ਅਸੀਂ ਉਹਦੇ ਤੋਂ ਚੰਗੀਆਂ ਚੀਜ਼ਾਂ ਸਿੱਖੀਏ, ਨਾ ਕਿ ਨਕਾਰਾਤਮਕ ਜਾਂ ਤੋੜਨ ਵਾਲੀਆਂ।
ਜੀ ਜੀ
ਸਾਡਾ ਸਭ ਦਾ ਮਕਸਦ ਪਿਆਰ ਨਾਲ, ਇਕਜੁੱਟਤਾ ਨਾਲ, ਏਕਤਾ ਨਾਲ ਰਹਿਣਾ ਹੈ, ਤਾਂ ਹੀ ਕੋਈ ਵੀ ਦੇਸ਼ ਜਾਂ ਕੋਈ ਵੀ ਵਿਅਕਤੀ ਤਰੱਕੀ ਕਰ ਸਕਦਾ ਹੈ।
ਮੈਡਮ ਢੀਂਗਰਾ, ਤੁਸੀਂ ਤਾਂ ਬੜੇ ਬੱਚਿਆਂ ਨੂੰ ਇਹਨਾਂ ਨੇ ਵੀ ਪੜ੍ਹਾਇਆ ਹੈ, ਤੁਸੀਂ ਵੀ ਅੱਜ ਕੱਲ੍ਹ ਵੀ ਤੁਸੀਂ ਕਿਉਂਕਿ ਪ੍ਰਿੰਸੀਪਲ ਹੈਗੇ ਹੋ, ਬਹੁਤ ਸਾਰੇ ਸਟੂਡੈਂਟਸ ਤੁਹਾਡੇ ਕੋਲ ਇਸ ਤਰ੍ਹਾਂ ਦੇ ਹੋਣਗੇ, ਤੁਸੀਂ ਉਹਨਾਂ ਦੇ ਹੱਥ ਦੇ ਵਿੱਚ ਅਕਸਰ ਦੇਖਦੇ ਹੀ ਅਸੀਂ ਮੋਬਾਈਲ ਹਰੇਕ ਦੇ ਹੱਥ 'ਚ, ਕਿਸ ਤਰ੍ਹਾਂ ਗਿਣਦੇ ਹੋ ਤੁਸੀਂ ਇਸ ਸੋਸ਼ਲ ਮੀਡੀਆ ਦੀ ਭੂਮਿਕਾ ਨੂੰ?
ਦੇਖੋ, ਸੋਸ਼ਲ ਮੀਡੀਆ ਜਾਂ ਜਿੱਦਾਂ ਤੁਸੀਂ ਮੋਬਾਈਲ ਦੀ ਜਿਹੜੀ ਗੱਲ ਕੀਤੀ, ਉਹਦੇ ਨਾਲ ਤੇ ਮੈਨੂੰ ਇਦਾਂ ਲੱਗਦਾ ਕਿ ਸਾਨੂੰ ਜੋੜਨ ਦੀ ਬਜਾਏ ਨਾ ਸਾਨੂੰ ਇਕੱਲਿਆਂ ਰਹਿਣ ਦੀ ਆਦਤ ਪਾ ਦਿੱਤੀ ਸਾਈਲੋਜ਼ ਦੇ ਵਿੱਚ, ਕਿਉਂਕਿ ਤੁਸੀਂ ਫਰੈਂਡਸ ਦੋ ਬੈਠੇ ਆ ਪਰ ਉਹ ਆਪਸ 'ਚ ਗੱਲ ਨਹੀਂ ਕਰ ਰਹੇ, ਉਹ ਦੋਨੋਂ ਜਾਣੇ ਆਪਣੇ ਆਪਣੇ ਮੋਬਾਈਲ ਨੂੰ ਦੇਖ ਰਹੇ।
ਉਹੀ ਪਰਿਵਾਰ ਦੇ ਵਿੱਚ ਪੰਜ ਹੀ ਬੈਠੇ ਆ, ਪੰਜਾਂ ਕੋਲ
ਆਪਣਾ ਆਪਣਾ ਮੋਬਾਈਲ ਤੇ ਬੈਠੇ ਆ। ਜਦੋਂ ਤੁਸੀਂ ਕਿਸੇ ਚੀਜ਼ ਤੇ ਗੱਲਬਾਤ ਨਹੀਂ ਕਰੋਗੇ, ਚਰਚਾ ਨਹੀਂ ਕਰੋਗੇ, ਆਪਸ 'ਚ ਤੁਹਾਡੀ ਕਮਿਊਨੀਕੇਸ਼ਨ ਨਹੀਂ ਹੋਏਗੀ, ਜੋ ਤੁਹਾਡੀ ਸਕਰੀਨ ਤੇ ਦਿਖ ਰਿਹਾ ਉਹ ਤੁਹਾਡੇ ਦਿਮਾਗ ਤੇ ਹਾਵੀ ਹੋ ਰਿਹਾ ਹੈ ਔਰ ਉਸੇ ਤਰੀਕੇ ਦੀ ਤੁਹਾਡੀ ਥਿੰਕਿੰਗ ਬਣ ਰਹੀ ਹੈ।
ਪਰ ਜਦੋਂ ਜੋ ਮੰਨ ਲਓ ਤੁਸੀਂ ਸਕਰੀਨ ਤੇ ਦੇਖਿਆ 5 ਮਿੰਟ, ਤੇ ਜੇ ਤੁਸੀਂ ਨਾਲ ਦੇ ਬੰਦੇ ਨਾਲ ਬੈਠੇ ਨਾਲ ਉਹਦੇ ਤੇ ਚਰਚਾ ਕਰ ਲਈ, ਤੁਸੀਂ ਅਕਸਰ ਦੇਖਿਆ ਹੋਣਾ ਮੀਡੀਆ ਤੇ, ਜਿੱਦਾਂ ਮੈਡਮ ਸੁਰਿੰਦਰ ਨੇ ਵੀ ਗੱਲ ਕੀਤੀ ਕਿ ਉੱਥੇ ਦੋਨੋਂ ਚੀਜ਼ਾਂ ਹੁੰਦੀਆਂ, ਇੱਕ ਪਾਸੇ ਪੋਜ਼ਿਟਿਵ ਹੁੰਦਾ, ਇੱਕ ਪਾਸੇ ਨੈਗੇਟਿਵ ਹੁੰਦਾ। ਇੱਕ ਅੱਜ ਕੱਲ੍ਹ ਸੋਸ਼ਲ ਮੀਡੀਆ ਦਾ ਬੜਾ ਇੱਕ ਡਿਫਰੈਂਟ ਰੂਪ ਹੈਗਾ ਕਿ ਇੱਕ ਤੁਸੀਂ ਵੀਡੀਓ ਦੇਖੋਗੇ, ਇੱਕ ਉਹਦੇ ਵਿੱਚ ਇਸੇ ਚੀਜ਼ ਦੇ ਫਾਇਦੇ ਦੱਸੇ ਹੋਣਗੇ ਔਰ ਦੂਜੇ ਪਾਸੇ ਦੂਜੇ ਨਾਲ ਹੀ ਕੋਈ ਵੀਡੀਓ ਹੋਏਗੀ ਜਿਹਦੇ ਨੁਕਸਾਨ ਦਿਖਦੇ ਹੋਣਗੇ।
ਜੀ, ਨੁਕਸਾਨ ਵੀ ਉਸੇ ਚੀਜ਼ ਦੇ ਹੋਣਗੇ।
ਕਈ ਵਾਰੀ ਅਸੀਂ ਆਪਸ ਦੇ ਵਿੱਚ ਬੈਠੀਏ ਘਰ ਦੇ ਵਿੱਚ ਤੇ ਸਾਡੀ ਆਪਸ 'ਚ ਦੋ ਮੈਂਬਰਸ ਦੀ ਇਸ ਗੱਲ ਤੇ ਬਹਿਸ ਹੋ ਜਾਂਦੀ ਹੈ ਕਿ ਇਹ ਫਲਾਣੀ ਚੀਜ਼ ਦਾ ਫਾਇਦਾ ਹੈ ਕਿ ਨੁਕਸਾਨ ਹੈ।
ਬਿਲਕੁਲ।
ਉਹ ਬਹਿਸ ਇਸ ਕਰਕੇ ਹੋ ਜਾਂਦੀ ਹੈ ਕਿਉਂਕਿ ਮੈਂ ਜਿਹੜੀ ਵੀਡੀਓ ਵਾਚ ਕੀਤੀ ਉਹਦੇ 'ਚ ਉਹਦੇ ਫਾਇਦੇ ਦੱਸੇ ਗਏ ਤੇ ਉਹਨਾਂ ਨੇ ਜਿਹੜੀ ਵਾਚ ਕੀਤੀ ਉਹਦੇ ਤੇ ਉਹਦਾ ਨੁਕਸਾਨ ਦਿੱਤਾ ਗਿਆ।
ਬਿਲਕੁਲ। ਭਾਵ ਉਹ ਇਕਜੁੱਟਤਾ ਨੂੰ ਨੁਕਸਾਨ ਹੋ ਗਿਆ,
ਇਕਜੁੱਟਤਾ ਨੁਕਸਾਨ ਹੋ ਗਿਆ।
ਇਕਜੁੱਟਤਾ ਨੂੰ ਨੁਕਸਾਨ ਹੋ ਗਿਆ ਕਿਉਂਕਿ ਤੁਹਾਡਾ ਜਿਹੜਾ ਹੈਗੀ ਥਿੰਕਿੰਗ ਉਹ ਅਲਾਈਨ ਨਹੀਂ ਹੋਈ, ਤੁਸੀਂ ਅਲੱਗ-ਅਲੱਗ ਪਾਸੇ ਤੁਰ ਪਏ।
ਬਿਲਕੁਲ, ਹਾਂ, ਅਲੱਗ-ਅਲੱਗ ਪਾਸੇ ਹੋ ਗਏ।
ਜੇ ਤਾਂ ਤੁਸੀਂ ਆਪਸ 'ਚ ਚਰਚਾ ਕਰਕੇ ਉਹਦਾ ਭਾਵ ਕੱਢ ਲਿਆ ਕਿ ਨਹੀਂ ਇਹ ਵੀ ਠੀਕ ਹੈ ਆਪਣੀ ਜਗ੍ਹਾ ਤੇ, ਤੇ ਇਹ ਵੀ ਠੀਕ ਹੈ, ਔਰ ਅਸੀਂ ਦੋਨਾਂ ਨੂੰ ਰਲਾ ਕੇ ਅੱਗੇ ਵਧਣਾ, ਫਿਰ ਤੇ ਤੁਸੀਂ ਰਹਿ ਗਏ ਸਹੀ।
ਹੂੰ ਹੂੰ ਜੀ।
ਤੇ ਜੇ ਤੁਸੀਂ ਕਹਿਣ ਵੀ ਨਹੀਂ ਮੇਰੀ ਥਿੰਕਿੰਗ ਇਹੀ ਬਣ ਗਈ, ਉਹਦੇ ਨਾਲ ਹੀ ਤੁਸੀਂ ਇਨਫਲੂਐਂਸ ਹੋ ਗਏ, ਉੱਥੇ ਕਿਤੇ ਨਾ ਕਿਤੇ ਸੋਸ਼ਲ ਮੀਡੀਆ ਦਾ ਜਿਹੜਾ ਰੋਲ ਹੈ ਉਹ ਜਿੱਦਾਂ ਮੈਡਮ ਨੇ ਕਿਹਾ ਵੀ ਸਾਨੂੰ ਚੰਗੀਆਂ ਚੀਜ਼ਾਂ ਮਿਲਾ ਕੇ ਰਲਾ ਮਿਲਾ ਕੇ ਦੇਖਣਾ ਪੈਣਾ, ਔਰ ਆਪ ਰਲੇ ਮਿਲੇ ਹੋਵਾਂਗੇ ਇਹ ਚੀਜ਼ਾਂ ਰਲਣ ਮਿਲਣਗੀਆਂ।
ਹਾਂ, ਤਾਂ ਹੀ ਹੋਏਗਾ। ਹੂੰ।
ਇਹ ਤੋਂ ਨਿਕਲ ਕੇ ਮੈਂ ਤੁਹਾਡੇ ਨਾਲ ਗੱਲ ਕਰ ਰਿਹਾ ਸੀ ਮਾਨਵ ਅਧਿਕਾਰਾਂ ਦੀ, ਉਹ ਤੁਹਾਡੇ ਕੋਲੋਂ ਸ਼ੁਰੂ ਕਰਾਂਗਾ ਮੈਂ।
ਹਾਂਜੀ।
ਮਾਨਵ ਅਧਿਕਾਰਾਂ ਦੀ ਗੱਲ ਕਰਦੇ ਕਰਦੇ ਆਪਾਂ ਵਕਾਲਤ ਤਾਂ ਕਰ ਦਿੱਤੀ ਹੈ, ਵਕਾਲਤ ਤਾਂ ਬਹੁਤ ਆਪਾਂ ਕਰਦੇ ਹਾਂ ਵੀ ਇਸ ਤਰ੍ਹਾਂ, ਲੇਕਿਨ ਆਪਾਂ ਮਾਨਵ ਅਧਿਕਾਰਾਂ ਬਾਰੇ ਮਾਨਵਾਂ ਨੂੰ, ਮਨੁੱਖਾਂ ਨੂੰ ਦੱਸ ਹੀ ਨਹੀਂ ਸਕਿਆ। ਕਿਤੇ ਨਾ ਕਿਤੇ ਅਵੇਅਰਨੈਸ ਦੀ ਕਮੀ ਹੈ, ਜਾਗਰੂਕਤਾ ਦੀ ਕਮੀ ਹੈ। ਕਿਉਂ, ਕਿਹੜੀ ਕਮੀ ਹੈ, ਕਿਉਂ ਉਸ ਕਮੀਆਂ ਨੂੰ ਆਪਾਂ ਪੂਰਾ ਨਹੀਂ ਕਰ ਪਾ ਰਹੇ?
ਦੇਖੋ, ਜਾਗਰੂਕਤਾ ਦੀ ਕਮੀ ਜਿਹੜੀ ਹੈਗੀ ਹੈ ਵੱਡੇ ਲੈਵਲ ਤੇ ਆ ਕੇ ਬਾਅਦ ਚ, ਜਿੱਦਾਂ ਸੁਰਿੰਦਰ ਮੈਡਮ ਨੇ ਕਿਹਾ ਕਿ ਇਹ ਸਟਾਰਟ ਕਿੱਥੋਂ ਹੁੰਦਾ, ਫੈਮਿਲੀ ਤੋਂ।
ਜੀ
ਜਦੋਂ ਅਸੀਂ ਫੈਮਿਲੀ ਦੇ ਵਿੱਚ ਅਸੀਂ ਆਪਣੇ ਬੱਚਿਆਂ ਨੂੰ ਹੀ ਇਹ ਇਸ ਸੈਲਫ ਇੰਟਰਸਟ ਤੋਂ ਉੱਪਰ ਉੱਠਣ ਦੀ ਦੇਵਾਂਗੇ ਕਿ ਦੇਖੋ ਸਾਰੇ ਬਰਾਬਰ ਨੇ, ਸਾਰੇ ਇਨਸਾਨ ਬਰਾਬਰ ਨੇ, ਸਾਰੀ ਜਾਤੀਆਂ ਬਰਾਬਰ ਨੇ, ਸਾਰੇ ਧਰਮ ਬਰਾਬਰ ਨੇ, ਸਾਰੇ ਬੱਚਾ ਆਪਣੇ ਸੋਸ਼ਲ ਉਹਦੇ ਵਿੱਚ ਨਿਕਲਦਾ ਐਨਵਾਇਰਮੈਂਟ ਦੇ ਵਿੱਚ, ਕਲਾਸ 'ਚ ਉਹਦੇ ਬੱਚੇ ਪੜ੍ਹਦੇ ਆ, ਉਹਦੇ ਨਾਲ ਆਸ-ਪਾਸ ਉਹਨਾਂ ਨਾਲ ਕੋਆਪਰੇਟ ਕਰੇ, ਉਹਨਾਂ ਨਾਲ ਮਿਲ ਜੁਲ ਕੇ ਬੈਠੇ, ਰਲ ਕੇ ਖੇਡਣ, ਇਕੱਠੇ ਇਕੱਠੇ ਗੱਲਬਾਤ ਕਰਨ, ਇੱਕ ਉਹਨਾਂ ਦਾ ਹੌਲੀ ਹੌਲੀ ਨਜ਼ਰੀਆ ਬਣਦਾ। ਫਿਰ ਫੈਮਿਲੀ ਤੋਂ ਨਿਕਲ ਕੇ ਸਕੂਲ, ਕਾਲਜ, ਫਿਰ ਉਸੇ ਇੰਸਟੀਟਿਊਸ਼ਨ 'ਚ ਤੁਹਾਡੀ ਮਾਈਂਡ ਫਾਰਮੇਸ਼ਨ ਹੁੰਦੀ ਹੈ। ਉਸ ਤੋਂ ਬਾਅਦ ਕਿਉਂਕਿ ਦੇਖੋ ਚੈਲੰਜਸ ਬਹੁਤ ਹੈ, ਇਲੈਕਸ਼ਨਸ ਆ ਗਏ, ਬੱਚਿਆਂ ਨੇ ਆਪਣੀ ਥਿੰਕਿੰਗ ਨਹੀਂ ਦੇਖਣੀ, ਉਹਨਾਂ ਨੇ ਇਹ ਦੇਖਣਾ ਵੀ ਕਿਸੇ ਚੀਜ਼ ਤੋਂ ਇਨਫਲੂਐਂਸ ਹੋ ਗਏ, ਠੀਕ ਹੈ, ਫੈਮਿਲੀ ਦੀ ਉਹਦੇ ਤੋਂ ਇਨਫਲੂਐਂਸ ਹੋ ਗਏ, ਅੱਗੇ ਸੁਸਾਇਟੀ ਦੇ ਜਿਹੜੇ ਪ੍ਰੈਸ਼ਰਸ ਹੈ ਉਹ ਤੋਂ ਇਨਫਲੂਐਂਸ ਹੋ ਗਏ।
ਬਿਲਕੁਲ।
ਔਰ ਇਹਦੇ ਵਿੱਚ ਮੈਂ ਸਮਝਦੀ ਹਾਂ ਕਿ ਇੱਕ ਰਾਜਨੀਤਿਕ ਔਰ ਜਿਹੜੇ ਸੱਤਾ ਧਾਰੀ ਜਿਹੜੇ ਚੀਜ਼ਾਂ ਹੈ ਜਿਹੜੀਆਂ, ਉਹਨਾਂ ਦਾ ਵੀ ਇਨਫਲੂਐਂਸ ਬਹੁਤ ਜ਼ਿਆਦਾ ਹੈ ਲੋਕਾਂ ਨੂੰ ਡਿਵਾਈਡ ਕਰਨ ਦੇ ਵਿੱਚ।
ਬਿਲਕੁਲ।
ਕਿਤੇ ਨਾ ਕਿਤੇ ਉਹਨਾਂ ਦੀ ਵੀ ਥਿੰਕਿੰਗ ਇੱਦਾਂ ਦੀ ਹੋਣੀ ਚਾਹੀਦੀ ਕਿ ਅਸੀਂ ਸਭ ਨੂੰ ਰਲ ਕੇ ਇਕੱਠੇ ਹੋ ਕੇ ਅਸੀਂ ਅੱਗੇ ਵਧਣਾ।
ਇਹ ਆਮ ਗੱਲਾਂ ਹੋ ਗਈਆਂ। ਅਸੀਂ ਜਦੋਂ ਗੱਲ ਕਰਦੇ ਹਾਂ ਵੀ ਇਹ ਇੱਕ ਪੂਰੇ ਗਲੋਬਲੀ ਮਨਾਇਆ ਜਾ ਰਿਹਾ, ਇੰਟਰਨੈਸ਼ਨਲੀ ਮਨਾਇਆ ਜਾ ਰਿਹਾ ਦਿਨ ਹੈਗਾ।
ਹਾਂਜੀ,
ਜਦੋਂ ਆਪਾਂ ਗੱਲ ਕਰਾਂਗੇ ਇੱਕ ਦੂਸਰੇ ਨਾਲ ਸੰਸਕ੍ਰਿਤਿਕ ਕਾਰਜਕ੍ਰਮ ਜਿਹੜੇ ਸਰਕਾਰ ਵੀ ਆਦਾਨ ਪ੍ਰਦਾਨ ਕਰਦੀ ਹੈ, ਆਪ ਕਰਦੀ ਹੈਗੀ ਹੈ, ਉਹ ਸਾਡੇ ਕਿਤੇ ਛੋਟੇ ਲੈਵਲ ਤੇ ਵੀ ਅਗਰ ਸ਼ੁਰੂ ਹੋ ਜਾਣ ਵੀ ਪੰਜਾਬ ਦੇ ਹਰਿਆਣੇ ਨਾਲ, ਹਰਿਆਣੇ ਦੇ ਪੰਜਾਬ ਨਾਲ, ਪੰਜਾਬ ਦੇ ਕੇਰਲਾ ਨਾਲ, ਇਸ ਤਰ੍ਹਾਂ ਦੀਆਂ ਚੀਜ਼ਾਂ ਦੇ ਨਾਲ ਵੀ ਇਕਜੁੱਟਤਾ ਦਾ ਵਧੇਗਾ ਮੈਡਮ?
ਹਾਂ, ਜ਼ਰੂਰ ਵਧੇਗਾ, ਕਿਉਂਕਿ ਅਸੀਂ ਪਹਿਲੋਂ ਤਾਂ ਸ਼ੁਰੂਆਤ ਜਿਵੇਂ ਘਰ ਦੀ ਹੋ ਗਈ, ਫਿਰ ਸੂਬਿਆਂ ਦੀ ਹੋ ਗਈ।
ਜ਼ਰੂਰ।
ਠੀਕ ਹੈ
ਜਦੋਂ ਅਸੀਂ ਦੂਸਰੇ ਕਲਚਰ ਬਾਰੇ ਜਾਣਾਂਗੇ, ਦੂਜੇ ਸੱਭਿਆਚਾਰ ਬਾਰੇ ਜਾਣਾਂਗੇ, ਤਾਂ ਕੁਦਰਤੀ ਅਸੀਂ ਬਹੁਤ ਕੁਛ ਉੱਥੋਂ ਸਿੱਖ ਸਕਦੇ ਹਾਂ।
ਜੀ।
ਸ਼ੁਰੂਆਤ ਹੀ ਇੱਥੋਂ ਹੋਣੀ ਚਾਹੀਦੀ, ਘਰ ਤੋਂ, ਫਿਰ ਸੂਬਿਆਂ ਦੀ ਗੱਲ ਆ ਗਈ, ਫਿਰ ਸਰਕਾਰਾਂ ਦੀ ਗੱਲ ਆ ਜਾਂਦੀ ਕਿ ਸਰਕਾਰ ਇਹਦੇ 'ਚ ਬਹੁਤ ਵੱਡਾ ਰੋਲ ਅਦਾ ਕਰ ਸਕਦੀ ਹੈ, ਇਹੋ ਜਿਹੀਆਂ ਜਿਹੜੇ ਹੈਗੇ ਆ ਉਹ ਇਕੱਠੇ ਕਰਨ ਦੇ ਲਈ, ਸਾਰੇ ਸੱਭਿਆਚਾਰਾਂ ਦੇ ਲਿਆਉਣ ਦੇ ਲਈ।
ਬਹੁਤ ਸਾਰੇ ਤਰੀਕੇ ਹੁੰਦੇ ਆ ਦੋਸਤੋ ਜਦੋਂ ਆਪਾਂ ਇਸ ਚੀਜ਼ ਨੂੰ ਮਨਾਉਣਾ ਹੁੰਦਾ ਹੈ। ਆਪਾਂ ਪਿੱਛੇ ਆ ਸੁਣ ਹੁਣੇ ਜੇ ਦੇਖਿਆ ਇੱਕ ਬਈ ਸਿਡਨੀ ਦੇ ਵਿੱਚ ਇੱਕ ਬੀਚ ਦੇ ਉੱਤੇ ਜਦੋਂ ਫਾਇਰਿੰਗ ਹੋ ਰਹੀ ਸੀ, ਦੋ ਜਿਹੜੇ ਫਾਇਰ ਕਰ ਰਹੇ ਸੀਗੇ ਗਨਮੈਨ, ਤਾਂ ਉਹਨਾਂ ਨੂੰ ਇੱਕ ਵਿਅਕਤੀ ਨੇ ਆਪਣੀ ਬਹਾਦਰੀ ਦਿਖਾ ਕੇ ਕੰਟਰੋਲ ਕਰ ਲਿਆ, ਉਸ ਨੂੰ ਪਕੜ ਲਿਆ ਤੇ ਉਸ ਨੂੰ ਜ਼ਖਮੀ ਹੋ ਗਿਆ, ਹਸਪੀਟਲਾਈਜ਼ਡ ਕੀਤਾ, ਉਸ ਦੇ ਵਿੱਚ ਟ੍ਰੀਟਮੈਂਟ ਹੋ ਰਿਹਾ ਹੈ। ਲੇਕਿਨ ਉਸ ਦੇ ਲਈ ਪੂਰੇ ਵਰਲਡ ਦੇ ਵਿੱਚ ਇੱਕ ਗੋ ਫੰਡ ਰੇਜ਼ ਕੀਤਾ ਗਿਆ। ਉਹ ਗੋ ਫੰਡ ਨਾਂ ਦਾ ਇੱਕ ਬਣਾਇਆ ਗਿਆ, ਜਿਸ ਤਰ੍ਹਾਂ ਫੋਰਨ ਦੇ ਵਿੱਚ ਚੱਲਦਾ ਹੈ, ਤੇ ਕਿਹਾ ਜਾਂਦਾ ਹੈ ਹੁਣ ਤੱਕ ਉਸ ਗੋ ਫੰਡ ਦੇ ਵਿੱਚ ਹੀ 2 ਮਿਲੀਅਨ ਦੇ ਕਰੀਬ ਡਾਲਰ ਇਕੱਠਾ ਹੋ ਚੁੱਕੇ ਨੇ। ਸੋ ਇਹ ਵੀ ਆਪਣੇ ਆਪ ਦੇ ਵਿੱਚ ਇਕਜੁੱਟਤਾ ਹੈ ਦੋਸਤੋ ਅਗਰ ਦੇਖਿਆ ਜਾਵੇ, ਕਿਉਂਕਿ ਅਗਰ ਅਜਿਹੀ ਮੁਸੀਬਤ ਆਂਦੀ ਹੈ, ਅਗਰ punjabi ਜਾਂ ਅਸੀਂ ਕਹੀਏ ਭਾਰਤੀ ਤਾਂ ਇਸ ਮਾਮਲੇ 'ਚ ਹੈ ਵੀ ਦਾਨ ਦੇਣਾ ਵੀ ਇਕਜੁੱਟਤਾ ਹੁੰਦੀ ਹੈ। ਲੇਕਿਨ ਅਸੀਂ ਅਖੀਰ ਦੇ ਵਿੱਚ ਮੈਂ ਤੁਹਾਡੇ ਕੋਲੋਂ ਪੁੱਛਣਾ ਚਾਹਾਂਗਾ ਵੀ ਅਗਰ ਇਕਜੁੱਟਤਾ ਦੇ ਹਿਸਾਬ ਦੇ ਨਾਲ ਅੱਜ ਸੰਦੇਸ਼ ਦੇਣਾ ਹੋਵੇ ਸਾਡੇ ਦਰਸ਼ਕਾਂ ਨੂੰ, ਕੀ ਦੇਣਾ ਚਾਹੋਗੇ ਜਲਦੀ ਦੇ ਨਾਲ 30-30 ਸੈਕਿੰਡ ਦੇ ਲਈ?
ਅੱਜ ਲੋੜ ਹੈਗੀ ਹੈ ਸਵਾਰਥ ਤੋਂ ਉੱਪਰ ਉੱਠ ਕੇ ਲੋਕਾਂ ਦੇ ਵਿੱਚ ਜਾਣ ਦੀ, ਨਿੱਜ ਤੋਂ ਵਿਅਕਤੀਗਤ ਬਣਨ ਦੀ।
ਜੀ
ਜਦੋਂ ਤੱਕ ਅਸੀਂ ਸਾਰੇ ਮਾਨਵ ਨੂੰ, ਸਾਰੀ ਸ੍ਰਿਸ਼ਟੀ ਨੂੰ ਆਪਣਾ ਨਹੀਂ ਸਮਝਦੇ, ਉਦੋਂ ਤੱਕ ਇਕਜੁੱਟਤਾ ਨਹੀਂ ਆ ਸਕਦੀ, ਅਸੀਂ ਕੰਮ ਨਹੀਂ ਕਰ ਸਕਦੇ।
ਕਮੈਂਟ
ਸਾਰੇ ਆਪਣੇ ਆਪ ਨਿੱਜ ਤੋਂ ਉੱਠ ਕੇ ਮਾਨਵਤਾ ਨੂੰ ਅਪਣਾਉਣ।
ਮੈਡਮ, ਤੁਸੀਂ ਵੀ ਅਗਰ ਕਹਿਣਾ ਚਾਹੋ ਕੀ ਕਹੋਗੇ?
ਇਕਜੁੱਟਤਾ ਦੀ ਮੇਨ ਜਿਹੜੀ ਜ਼ਰੂਰਤ ਹੀ ਇਸੇ ਲਈ ਪਈ ਕਿ ਅਸੀਂ ਆਪਣੇ ਸੈਲਫ ਇੰਟਰਸਟ ਨੂੰ ਨਹੀਂ ਛੱਡਿਆ। ਜਦੋਂ ਅਸੀਂ ਉਹਨੂੰ ਛੱਡਾਂਗੇ, ਅਸੀਂ ਇੱਕ ਵੱਡੇ ਪਰਸਪੈਕਟਿਵ ਨਾਲ, ਵੱਡੀ ਆਪਣੇ ਜਿਹੜਾ ਅੱਖਾਂ ਤੇ ਇੱਕ ਐਸਾ ਕਾ ਲੈਂਸ, ਜਿਹੜੇ ਛੋਟੇ ਲੈਂਸ ਹੈ ਉਹ ਹਟਾ ਕੇ ਇੱਕ ਵੱਡੇ ਨਜ਼ਰੀਏ ਨਾਲ ਪੂਰੀ ਧਰਤੀ ਨੂੰ ਅਪਣਾ ਕੇ ਔਰ ਇੱਦਾਂ ਦੇਖਾਂਗੇ ਤੇ ਸਾਡਾ ਨਜ਼ਰੀਆ ਜਿੰਨਾ ਵੱਡਾ ਹੋਏਗਾ, ਉਨੀ ਹੀ ਸਾਡੇ ਅੰਦਰ ਇਕਜੁੱਟਤਾ ਆਏਗੀ ਔਰ ਉਨਾ ਹੀ ਅਸੀਂ ਵਿਕਾਸ ਕਰ ਸਕਾਂਗੇ।
ਦੋਸਤੋ, ਇਹ ਅੰਤਰਰਾਸ਼ਟਰੀ ਪੱਧਰ ਤੇ ਅੱਜ ਦਾ ਦਿਹਾੜਾ ਮਨਾਉਣ ਦੀ ਜ਼ਰੂਰਤ ਇਸੇ ਲਈ ਪਈ ਹੈ ਵੀ ਕਿਤੇ ਨਾ ਕਿਤੇ ਸਾਡੇ ਵਿੱਚੋਂ ਉਹ ਭਾਵਨਾ, ਉਹ ਇਕਜੁੱਟਤਾ ਦਾ ਜੋ ਸਾਡੇ ਵਿੱਚ ਚਾਹੀਦੀ ਸੀ ਇੱਛਾ, ਉਹ ਇੱਛਾ ਸ਼ਕਤੀ ਖਤਮ ਹੋ ਰਹੀ ਹੈ। ਜਿਸ ਤਰ੍ਹਾਂ ਸਾਡੇ ਐਕਸਪਰਟਸ ਨੇ ਕਿਹਾ ਵੀ ਇਹ ਸ਼ੁਰੂਆਤ ਘਰ ਤੋਂ ਹੁੰਦੀ ਹੈ। ਘਰ ਦੇ ਵਿੱਚ ਅਗਰ ਅਸੀਂ ਇਕਜੁੱਟ ਹੈਗੇ ਹਾਂ ਤਾਂ ਫਿਰ ਅਸੀਂ ਜੇ ਅਸੀਂ ਪਰਿਵਾਰ 'ਚ ਇਕਜੁੱਟ ਹੈਗੇ ਹਾਂ ਤਾਂ ਮੁਹੱਲੇ 'ਚ ਵੀ ਇਕਜੁੱਟ ਹੈਗੇ ਹਾਂ, ਮੁਹੱਲੇ ਤੋਂ ਬਾਅਦ ਫਿਰ ਅਸੀਂ ਆਪਣੇ ਸ਼ਹਿਰ ਦੇ ਵਿੱਚ ਇਕਜੁੱਟ ਹੈਗੇ ਹਾਂ, ਤੇ ਫਿਰ ਕੋਈ ਇਸ ਦੇ ਵਿੱਚ ਦੋ ਰਾਏ ਨਹੀਂ ਕਿ ਅਸੀਂ
ਸ਼ਮੀ ਜੀ, ਮੈਂ ਇੱਕ ਮਿੰਟ ਤੁਹਾਨੂੰ ਇੱਕ ਐਡ ਕਰਨਾ ਚਾਹਾਂਗੀ ਕਿ ਇਕਜੁੱਟਤਾ ਦੇ ਇੱਕ ਇੱਦਾਂ ਹੈ ਕਿ ਜਿੱਦਾਂ ਅਸੀਂ ਬਹੁਤ ਸਾਰੇ ਭਾਰਤ ਦੇ ਵਿੱਚ ਬੜੇ ਸਾਰੇ ਸਟੇਟਸ ਹੈ, ਜਿੱਦਾਂ ਸੁਰਿੰਦਰ ਮੈਡਮ ਨੇ ਕਿਹਾ, ਇੱਥੇ ਅਸੀਂ ਇੱਕ ਦੂਜੇ ਦੇ ਨਾਲ ਇਕੱਠੇ ਨਹੀਂ ਆਪਣੇ ਆਪ ਨੂੰ ਸ਼ੋਅ ਕਰਦੇ, ਪਰ ਜਦੋਂ ਅਸੀਂ ਮਾਈਗ੍ਰੇਟ ਕਰ ਜਾਂਦੇ ਹਾਂ ਦੂਜੀ ਕੰਟਰੀਜ਼ ਦੇ ਵਿੱਚ, ਫਿਰ ਅਸੀਂ ਆਪਣੀ
ਜੀ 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 ਹਾਂ, ਬਹੁਤ ਬਹੁਤ ਵਧੀਆ
ਬਹੁਤ
ਇਕਜੁੱਟਤਾ ਦਿਖਾਉਣ ਲੱਗ ਪੈਂਦੇ
ਇੱਕ।
ਪੈਂਦਾ।
ਸੋ ਗੱਲ ਇਹ ਵੀ ਕਹਿਣ ਦੀ ਜ਼ਰੂਰਤ ਨਹੀਂ, ਸਾਡੇ ਦਰਸ਼ਕ ਸਮਝ ਗਏ ਹੋਣਗੇ ਵੀ ਇਕਜੁੱਟਤਾ ਸਾਨੂੰ ਕਿਤੇ ਨਾ ਕਿਤੇ ਆਪਸ ਦੇ ਵਿੱਚ ਜਦੋਂ ਇਕੱਠਾ ਕਰਕੇ ਅਸੀਂ ਕੋਈ ਵੀ ਕੰਮ ਕਰਾਂਗੇ ਤਾਂ ਸਫਲਤਾ ਜਿਹੜੀ ਹੈ ਉਹ ਜ਼ਰੂਰ, ਜਿੱਥੇ ਮਿਹਨਤ ਜਿਹੜੀ ਸਫਲਤਾ ਦੀ ਕੁੰਜੀ ਹੈ, ਉੱਥੇ ਹੀ ਇਕਜੁੱਟਤਾ ਵੀ ਜਿਹੜੀ ਹੈ ਉਹ ਵੀ ਸਫਲਤਾ ਦੀ ਕੁੰਜੀ ਹੈ। ਇਹ ਕਹਿਣਾ ਹੈ ਸਾਡੇ ਮਾਹਿਰਾਂ ਦਾ। ਡਾਕਟਰ ਸੁਰਿੰਦਰ ਕੌਰ ਨਰੂਲਾ ਜੀ ਤੇ ਡਾਕਟਰ ਨੀਰਜਾ ਢੀਂਗਰਾ ਜੀ, ਤੁਹਾਡਾ ਬਹੁਤ ਬਹੁਤ ਧੰਨਵਾਦ। ਦੋਸਤੋ, ਤੁਹਾਡਾ ਵੀ ਕਰਦੇ ਹੋਏ ਧੰਨਵਾਦ। ਹੁਣ ਆਗਿਆ ਲੈਣ ਤੋਂ ਪਹਿਲਾਂ ਫਿਰ ਇਹੀ ਕਿ ਤੁਸੀਂ ਸਾਡੇ ਇਸ ਪ੍ਰੋਗਰਾਮ ਨਾਲ ਜੁੜਦੇ ਹੋ, ਇਸ ਨੂੰ ਪਸੰਦ ਕਰਦੇ ਹੋ। ਅਗਲੇ ਹਫਤੇ ਇੱਕ ਨਵੇਂ ਪ੍ਰੋਗਰਾਮ ਦੇ ਨਾਲ ਨਵੇਂ ਵਿਸ਼ੇ ਤੇ ਫਿਰ ਤੁਹਾਡੇ ਰੂਬਰੂ ਹੋਵਾਂਗੇ। ਫਿਲਹਾਲ ਨਮਸਕਾਰ।
ਨਮਸਕਾਰ।